ਉੱਥੇ ਵੀ ਬਹੁਤ ਅਤਿਆਚਾਰ ਹੋ ਰਿਹਾ ਆਪਰੇਸ਼ਨ ਗ੍ਰੀਨ ਹੰਟ ਦੇ ਨਾਂ ਤੇ, ਔਰ ਪਿਛਲੇ ਦਸ ਸਾਲਾਂ ਵਿੱਚ ਤੇ ਉੱਥੇ ਬਹੁਤ ਹੀ ਜ਼ਿਆਦਾ ਇਹਨਾਂ ਨੇ ਅਤਿਆਚਾਰ ਕੀਤਾ। ਮੈਨੂੰ ਲੱਗ ਰਹੀ ਸੀ ਕਿ ਕਸ਼ਮੀਰ ਦੀ ਵੀ ਆ ਤਿੰਨ ਸੌ ਸੱਤਰ ਆਰਟੀਕਲ ਬ੍ਰੇਕ ਕਰਨ ਤੋਂ ਬਾਅਦ, ਤੇ ਜੇ ਕਿਸੇ ਨੇ ਗਲਤੀ ਕੀਤੀ ਕਿ ਕਿਤੇ ਬਾਈ ਚਾਂਸ ਉਹਨੇ ਅਣਗੌਲਿਆਂ ਹੀ ਉਹਨੂੰ ਉਹਨਾਂ ਦਾ ਜਿਹੜਾ ਬੈਰੀਕੇਡ ਵਾ ਉੱਥੋਂ ਥੋੜ੍ਹਾ ਜਿਹਾ ਅੱਗੇ ਲੱਗਣ ਦੀ ਕੋਸ਼ਿਸ਼ ਕੀਤੀ ਜਾਂ ਬ੍ਰੇਕ ਉਹਦੀ ਥੋੜ੍ਹੀ ਜਿਹੀ ਲੇਟ ਵੱਜੀ ਤੇ ਗੋਲੀ ਦਾ ਆਰਡਰ ਆ ਉਹਨਾਂ ਨੂੰ। ਮਤਲਬ ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਉਹਨਾਂ ਲੋਕਾਂ ਦਾ।
ਉਹ ਦੱਸਦੇ ਆ ਕਿ ਉੱਥੇ ਲੋਕ ਇੰਡੀਅਨ ਫੋਰਸਸ ਨੂੰ ਇੰਨੀ ਨਫ਼ਰਤ ਕਰਦੇ ਆ ਕਿ ਔਰਤਾਂ ਜੋ ਹੋਰ ਕੁਝ ਨਹੀਂ ਕਰ ਸਕਦੀਆਂ, ਜਦੋਂ ਕੋਈ ਫੌਜੀ ਜਾਂ ਸੀਆਰਪੀ ਦਾ ਜਵਾਨ ਖੜਾ ਹੁੰਦਾ ਆਪਣੇ ਨਾਕੇ ਤੇ ਜਾਂ ਕਿਸੇ ਡਿਊਟੀ ਤੇ, ਤਾਂ ਉਹ ਆਪਣਾ ਬੁਰਕਾ ਚੁੱਕ ਕੇ ਤੇ ਥੁੱਕ ਕੇ ਜਾਂਦੀਆਂ ਨੇ, ਯਾਨੀ ਕਿ ਇੰਨਾ ਜ਼ਿਆਦਾ ਹੇਟ ਕਰਦੀਆਂ। ਤੁਹਾਨੂੰ ਇਦਾਂ ਦਾ ਕੁਝ ਨਜ਼ਰ ਆਉਂਦਾ?
ਇਸ ਤਰ੍ਹਾਂ ਦੀ ਮੈਨੂੰ ਤਾਂ ਨਹੀਂ ਲੱਗੀ। ਲੋਕ, ਮੈਂ ਤਾਂ ਲੋਕਾਂ ਦਾ ਸਹਿਮ ਹੀ ਵੇਖਿਆ ਉੱਥੇ, ਉਹਨੂੰ ਫੋਲੋ ਕਰਦਾ। ਨਾ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ, ਨਾ ਅਸੀਂ ਪਾਕਿਸਤਾਨ ਨਾਲ ਰਹਿਣਾ ਚਾਹੁੰਦੇ ਆ, ਅਸੀਂ ਆਜ਼ਾਦ ਕਸ਼ਮੀਰ ਜਿਹੜਾ ਰੱਖਣਾ ਚਾਹੁੰਦੇ ਆ। ਉਹ ਆਜ਼ਾਦ ਕਸ਼ਮੀਰ ਜਿਹੜਾ ਬ੍ਰਿਟਿਸ਼ ਪੀਰੀਅਡ ਦੇ ਵਿੱਚ ਵੀ ਆਜ਼ਾਦ ਕਸ਼ਮੀਰ ਸੀ।
ਅੱਛਾ, ਜਿਹੜੀ ਭਾਰਤੀ ਸਟੇਟ ਆ, ਇਹ ਦਾਅਵਾ ਕਰਦੀ ਆ ਕਿ ਜਦੋਂ ਦੀ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਆ, ਉਹਦੇ ਤੋਂ ਬਾਅਦ ਉੱਥੇ ਬਹੁਤ ਜ਼ਿਆਦਾ ਸ਼ਾਂਤੀ ਪਰਤ ਆਈ ਆ ਤੇ ਉੱਥੇ ਦੀ ਡਿਵੈਲਪਮੈਂਟ ਬੜੇ ਵੱਡੇ ਪੱਧਰ ਤੇ ਹੋਈ ਆ। ਤੁਸੀਂ ਕੋਈ ਡਿਵੈਲਪਮੈਂਟ ਦੇ ਨਿਸ਼ਾਨ ਉੱਥੇ ਵੇਖਿਆ? ਤੇ ਦੂਜੀ ਗੱਲ ਤਾਂ ਤੁਸੀਂ ਦੱਸ ਹੀ ਰਹੇ ਹੋ ਕਿ ਜਿਹੜੀ ਸ਼ਾਂਤੀ ਆ ਉਹ ਬੰਦੂਕਾਂ ਦੇ ਸਾਏ ਥੱਲੇ ਇੱਕ ਕਿਸਮ ਦੀ ਸਨਾਟਾ ਆ, ਸ਼ਾਂਤੀ ਨਹੀਂ ਹਨਾ।
ਸਨਾਟਾ ਹੈ ਜੀ, ਬਿਲਕੁਲ ਸੇਮ ਦਾ ਵਾਤਾਵਰਨ ਆ ਉੱਥੇ।
ਹਾਂ,
ਤੇ ਜਿਹੜੀ ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਆ, ਉੱਥੇ ਏਮਸ ਖੁੱਲਿਆ।
ਆਪਾਂ ਬਹੁਤ ਕੁਝ ਪੜ੍ਹਦੇ ਆ, ਟਨਲ ਬਣ ਗਈਆਂ ਨੇ, ਸੜਕਾਂ ਚੌੜੀਆਂ ਹੋ ਗਈਆਂ ਨੇ, ਲੋਕਾਂ ਹਸਪੀਟਲ ਖੋਲ ਰਹੇ ਆ, ਲੋਕੀ ਬੜੇ ਖੁਸ਼ ਆ।
ਹਾਂਜੀ ਹਾਂਜੀ,
ਹਾਲਾਂਕਿ ਜਦੋਂ ਧਾਰਾ ਤਿੰਨ ਸੌ ਸੱਤਰ ਟੁੱਟੀ ਸੀਗੀ ਤੇ ਉਹ ਅੱਜ ਕੱਲ੍ਹ ਤੇ ਉਹ ਨਹੀਂ ਰਹੇ, ਉਹਨਾਂ ਨੂੰ ਐਮਪੀ ਬਣਾ ਕੇ ਲੈ ਗਏ ਆ ਕੇਂਦਰ 'ਚ। ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਹੁੰਦੇ ਸੀ ਮਨੋਹਰ ਲਾਲ ਖੱਟੜ ਜੀ, ਉਹ ਵੀ ਇੱਕ ਨਖਿੱਧ ਮੁੱਖ ਮੰਤਰੀ ਸੀ ਜਿਹਨੇ ਕਿਹਾ ਸੀਗਾ ਕਿ ਕੋਈ ਗੱਲ ਨਹੀਂ, ਹਰਿਆਣੇ 'ਚ ਪਤਾ ਨਾ ਤੁਹਾਨੂੰ ਉੱਥੇ ਬੱਚਿਆਂ ਦੀਆਂ ਸ਼ਾਦੀਆਂ ਨਹੀਂ ਹੁੰਦੀਆਂ, ਮੁੰਡਿਆਂ ਉੱਥੇ ਰੇਸ਼ੋ ਘੱਟ ਆ, ਤੇ ਉਹਨਾਂ ਕਿਹਾ ਸੀ ਅਸੀਂ ਕਸ਼ਮੀਰ ਤੋਂ ਗੋਰੀਆਂ ਕੁੜੀਆਂ ਲਿਆਵਾਂਗੇ ਤੁਹਾਡੇ ਲਈ।
ਖੱਟੜ,
ਇਹੋ ਜਿਹੇ ਲਾਰੇ ਵੀ ਦਿੱਤੇ ਸੀ।
ਹਾਂ, ਕਿੱਡੀ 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 ਹਾਸੋ ਹੋਈ ਨਹੀਂ ਤੇ ਕਿੱਡੀ ਘਟੀਆ ਘਟੀਆ ਗੱਲ ਵਾ, ਕਿੱਡੀ ਨਖਿੱਧ ਨਖਿੱਧ ਬੰਦੇ ਨੇ ਨਖਿੱਧ ਗੱਲ ਕੀਤੀ ਹੈ।
ਘਟੀਆ ਗੱਲ ਹੈ, ਅਸੂਣੀ ਨਹੀਂ। ਮੈਂ ਪਹਿਲਾਂ ਕਿਹਾ ਕਿ ਨਖਿੱਧ ਮੁੱਖ ਮੰਤਰੀ ਸੀ, ਮੈਂ ਸ਼ਬਦ ਮੈਂ ਸ਼ਬਦ ਹੀ ਵਰਤਿਆ ਸੀ ਪਹਿਲਾਂ।
ਬਿਲਕੁਲ ਨਖਿੱਧ ਮੁੱਖ ਮੰਤਰੀ ਸੀ ਕੋਈ, ਬਿਲਕੁਲ ਠੀਕ ਗੱਲ ਹੈ। ਤੇ
ਹਾਲਾਂਕਿ ਉਹ ਹਾਲਾਂਕਿ ਉਹ ਪੰਜਾਬੀ ਹੋਣ ਦਾ ਮਾਣ ਵੀ ਕਰਦੇ ਸੀ। ਇੱਥੇ ਬਹੁਤ ਸਾਰੇ ਹਰਿਆਣਾ ਤੁਹਾਡੇ ਮਿੱਤਰ ਆਉਂਦੇ ਆ ਜਿਹੜੇ ਉੱਥੇ ਪੰਜਾਬੀ ਅਕੈਡਮੀ ਚਲਾਉਂਦੇ ਆ, ਉਹਨਾਂ ਦੀ ਸਿਫਤਾਂ ਦੇ ਪੁਲ ਬਣਦੇ ਆ ਕਿ ਉਹਨਾਂ ਨੇ ਪੰਜਾਬੀ ਵਾਸਤੇ ਬਹੁਤ ਕੁਝ ਕੀਤਾ। ਪੰਜਾਬੀ ਬੈਲਟ ਹੈ ਜਿਹੜੀ ਹਰਿਆਣੇ 'ਚ, ਉਹਨੂੰ ਬੜਾ ਡਿਵੈਲਪ ਕੀਤਾ, ਲੋਕਾਂ ਲਈ ਬਹੁਤ ਕੰਮ ਕੀਤੇ। ਬਹੁਤ ਸਾਰੇ ਲੋਕ ਇਹ ਵੀ ਕਲੇਮ ਕਰਦੇ ਆ, ਪਰ ਜਿਸ ਤਰੀਕੇ ਨਾਲ ਦਸਾਂ ਸਾਲਾਂ 'ਚ ਉਹਨੇ ਹਰਿਆਣੇ ਦਾ ਸੱਤਿਆਨਾਸ਼ ਕੀਤਾ, ਉਹ ਵੀ ਆਪਣੇ ਆਪ 'ਚ ਹੀ ਆ ਸਭ।
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਕਿਸਾਨ ਅੰਦੋਲਨ 'ਚ ਵੀ ਤੁਸੀਂ ਵੇਖਿਆ ਕਿ ਉਹਦਾ ਵਰਤਾਰਾ ਕੀ ਸੀ ਉਹ ਬੰਦੇ ਦਾ।
ਅੱਛਾ, ਉਸੇ ਲਈ ਤੇ ਅਜੇ ਵੀ ਚੱਲ ਰਿਹਾ, ਆਪਾਂ ਟਰੈਕ ਤੋਂ ਲਾਂਭੇ ਹੋ ਜਾਂਗੇ, ਆਪਾਂ ਜੰਮੂ ਕਸ਼ਮੀਰ ਦੀ ਗੱਲ ਕਰਦੇ ਹਾਂ ਜੀ।
ਹਾਂਜੀ ਹਾਂਜੀ। ਤੇ ਜੰਮੂ ਕਸ਼ਮੀਰ ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ ਸੀ ਕਿ ਨੋ ਡਾਊਟ ਉੱਥੇ ਹੁਣ ਸੈਂਟਰ ਦੇ ਜਿਹੜੇ ਇੰਸਟੀਚਿਊਟ ਖੁੱਲੇ ਨੇ, ਆਈ I T ਉੱਥੇ ਖੁੱਲ ਗਿਆ, All India Institute of Medical Science ਆ ਗਿਆ ਉੱਥੇ।
ਇਹ ਵੀਹ ਸੌ ਉੱਨੀ ਤੋਂ ਬਾਅਦ ਆਏ ਆ?
ਹਾਂਜੀ,
ਵੀਹ ਸੌ ਉੱਨੀ ਦੀ ਧਾਰਾ ਤੋੜਨ ਤੋਂ ਬਾਅਦ ਆਏ ਕਿ ਪਹਿਲਾਂ ਵੀ ਸੀਗੇ?
ਇਹ ਜੀ ਵੀਹ ਸੌ ਉੱਨੀ ਤੋਂ ਵੈਸੇ ਆ ਤੇ ਪਹਿਲੋਂ ਗਏ ਸੀ, ਪਰ ਹੁਣ ਹੁਣ ਕਾਫੀ ਫੰਕਸ਼ਨਲ ਕਾਫੀ ਆ।
ਫੰਕਸ਼ਨਲ ਹੋ ਗਏ ਨੇ। ਅੱਛਾ।
ਹੋਰ ਵੀ ਇੱਕ ਬਣ ਰਿਹਾ ਇੰਸਟੀਚਿਊਟ ਸ੍ਰੀਨਗਰ ਦੇ ਵਿੱਚ, ਇਹਦਾ Indian Institute of Management, I I M ਜਿਹਨੂੰ ਕਹਿੰਦੇ ਆ।
ਹੂੰ ਜਿਹੜਾ I M M ਜਿਹਨੂੰ ਕਹਿੰਦੇ ਆ, ਜਿਹੜਾ ਇੰਡੀਆ ਚ ਅੰਮ੍ਰਿਤਸਰ ਵੀ ਬਣਿਆ, ਅੰਮ੍ਰਿਤਸਰ ਵੀ ਹੈਗਾ ਉਹ।
ਹਾਂਜੀ, ਅਹਿਮਦਾਬਾਦ ਜਿਹਦਾ ਹੈੱਡਕੁਆਟਰ। ਹਾਂਜੀ, ਅੰਮ੍ਰਿਤਸਰ ਵੀ ਹੈਗਾ।
ਹਾਲਾ ਉਹ ਪੂਰਾ ਫੰਕਸ਼ਨਲ ਨਹੀਂ।
ਹਾਂਜੀ, ਤੇ ਇਹ ਉਹ ਉਹ ਤੇ ਬਣ ਗਏ। ਫਿਰ ਦੂਸਰਾ ਇਹ ਕਰ ਰਹੇ ਆ ਕਿ ਉੱਥੋਂ ਦੇ ਪਰਿਆਵਰਨ ਨੂੰ ਖਰਾਬ ਕਰਨ ਦੇ ਲਈ ਉੱਥੋਂ ਦੀਆਂ ਮਾਊਂਟੇਨਸ ਜਿਹੜੀਆਂ ਬ੍ਰੇਕ ਕਰ ਰਹੇ ਆ, ਉਹਨਾਂ ਨੂੰ ਡਾਇਨਾਮਾਈਟ ਲਾ ਕੇ ਤੇ ਉਹਨਾਂ ਨੂੰ ਤੋੜ ਰਹੇ ਆ, ਡਿਵੈਲਪਮੈਂਟ ਦੇ ਨਾਂ ਤੇ ਉਹਨਾਂ ਵਿੱਚ ਸੁਰੰਗਾਂ ਕੱਢ ਰਹੇ ਆ। ਜਿਸ ਜਿਹੜੀ ਕਸ਼ਮੀਰ ਦੀ ਜਿਹੜੇ ਰੀਅਲ ਬਿਊਟੀ ਆ, ਲੱਗਦਾ ਵਾ ਕਿ ਜੇ ਇਹ ਲੋਕ ਕੁਛ ਚਿਰ ਹੋਰ ਰਾਜ ਕਰ ਗਏ ਤੇ ਕਸ਼ਮੀਰ ਦੇ ਕਸ਼ਮੀਰ ਨੂੰ ਜਿਹਨੂੰ ਭਾਰਤ ਦਾ ਸਵਰਗ ਕਹਿੰਦੇ ਸੀ, ਉਹ ਸਵਰਗ ਨਾਂ ਦੀ ਬਸ ਉਹ ਕਿਤਾਬਾਂ ਦੇ ਵਿੱਚ ਹੀ ਰਹਿ ਜਾਏਗੀ ਤੇ ਮਿਊਜ਼ੀਅਮ ਦੇ ਵਿੱਚ ਫੋਟੋ ਹੀ ਦਿਸੇਗੀ ਸਾਨੂੰ। ਤੇ ਉਹ ਉਹਦਾ ਉਹਦਾ ਪਰਿਆਵਰਨ ਵੀ ਪੂਰੀ ਤਰ੍ਹਾਂ ਖਰਾਬ ਖਰਾਬ ਕਰਨ ਤੇ ਰੁੱਝੇ।
ਅੱਛਾ, ਹੋਰ ਫਿਰ ਤੁਸੀਂ ਕੀ ਕੀ ਨੇੜਿਓਂ ਵੇਖਿਆ?
ਹਾਂ,
ਚਲੋ ਲੋਕਾਂ ਨੂੰ ਮਿਲੇ ਕੁਝ ਇੱਕ ਨੂੰ। ਮੈਂ ਤੁਹਾਨੂੰ ਇਹ ਵੀ ਜਾਣਨਾ ਚਾਹੁੰਦਾ, ਲੋਕਾਂ ਨੂੰ ਮਿਲ ਕੇ ਜਿਹੜਾ ਤੁਸੀਂ ਕਹਿੰਦੇ ਹੋ ਇੰਟਰਵਿਊ ਕੁਝ ਕੈਮਰਾ ਬੰਦ ਵੀ ਕੀਤੀਆਂ ਸ਼ਾਇਦ, ਮੈਂ ਤੁਹਾਨੂੰ ਅਜੇ ਪੁੱਛਿਆ ਜੀ ਉਸ ਪਾਸੇ,
ਨਹੀਂ, ਮੈਂ ਲੋਕਾਂ ਦੀ ਇੰਟਰਵਿਊ ਜਿਹੜੀ ਕੈਮਰਾ ਬੰਦ
ਉਹਦਾ ਮਕਸਦ ਕੀ ਸੀ? ਕਿਤੇ ਰਿਪੋਰਟਿੰਗ ਕਰਨੀ ਸੀ ਜਾਂ ਕੁਛ ਏਦਾਂ?
ਮੈਂ ਮੈਂ ਇੰਟਰਵਿਊ ਕੈਮਰਾ ਬੰਦ ਕਰਨਾ ਚਾਹੁੰਦਾ ਸੀ ਤੇ ਲੇਕਿਨ ਕਿ ਲੋਕ ਜਿਹੜੇ ਆ ਇੰਨੇ ਮਤਲਬ ਫਰਾਕ ਫਰਾਕ ਦਿਲੀ ਨਾ ਅੱਗੇ ਨਹੀਂ ਆਏ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਇਹ ਜਦੋਂ ਪ੍ਰੈਸ ਦੇ ਵਿੱਚ ਐਕਸਪੋਜ਼ ਹੋ ਗਿਆ ਤਾਂ ਕਿਤੇ ਇਹ ਨਾ ਹੋਵੇ ਕਿ ਸਾਨੂੰ ਫੜ ਕੇ ਫਿਰ ਬਾਹਰ ਲੈਣਾ, ਸਾਨੂੰ ਨੁਕਸਾਨ ਕਰਨਗੇ।
ਡਰੇ ਹੋਏ ਸੀ।
ਮੈਂ ਇਸ ਕਰਕੇ ਜਿਸ ਪਰਿਵਾਰ 'ਚ ਰਿਹਾ ਸੀ ਉਸ ਪਰਿਵਾਰ ਦਾ ਵੀ ਨਾਂ ਨਹੀਂ ਮੈਂ ਡਿਸਕਲੋਜ਼ ਕੀਤਾ। ਮੈਂ ਉਹਨਾਂ ਦੇ ਬੱਚਿਆਂ ਨਾਲ ਬੱਚਿਆਂ ਦੇ ਨਾਲ ਮੈਂ ਮਤਲਬ ਦੋ ਦੋ ਰਾਤਾਂ ਉਹਨਾਂ ਦੇ ਨਾਲ ਰਿਹਾ ਸੀ ਉਹਨਾਂ ਦੇ ਘਰ ਦੇ ਵਿੱਚ, ਤੇ ਬਸ ਉਹ ਇਹੋ ਹੀ ਕਹਿੰਦੇ ਸੀ ਕਿ ਸਾਡਾ ਨਾਂ ਨਾ ਡਿਸਕਲੋਜ਼ ਕਰਿਓ। ਪਰ ਹਾਲ ਇਹ ਆ ਕਿ ਰਾਤ ਦੇ ਅੱਠ, ਕਈ ਵਾਰੀ ਅੱਠ ਵਜੇ, ਦਸ ਵਜੇ, ਬਾਰਾਂ ਵਜੇ ਸੀ ਆਰ ਪੀ ਐਫ ਦਾ ਆਉਂਦਾ ਵਾ, ਟਰੱਕ ਆਉਂਦਾ ਵਾ, ਦਰਵਾਜ਼ਾ ਤੋੜਦੇ ਆ, ਦਰਵਾਜ਼ਾ ਅੰਦਰ ਵੜ ਜਾਂਦੇ ਆ, ਤੁਹਾਡੀ ਚੈਕਿੰਗ ਕਰਦੇ ਆ। ਕੋਈ ਉਹਨਾਂ ਨੇ ਕੋਈ ਵਾਰੰਟ ਨਹੀਂ ਲੈ ਕੇ ਆਉਣੀ, ਕੋਈ ਕੁਛ ਨਹੀਂ ਲੈ ਕੇ, ਮਤਲਬ ਜਿਸ ਤਰ੍ਹਾਂ ਦਾ ਹਾਲ, ਤਾਨਾਸ਼ਾਹੀ ਹਾਲ ਵਾ ਉੱਥੇ ਪੂਰਾ।
ਤੁਸੀਂ ਕਹਿੰਦੇ ਹੋ ਅੱਠ ਵਜੇ ਤੋਂ ਬਾਅਦ ਕਰਫਿਊ ਵਰਗੀ ਸਥਿਤੀ ਹੁੰਦੀ ਆ।
ਛੇ ਵਜੇ ਤੋਂ ਬਾਅਦ ਜੀ, ਛੇ ਵਜੇ ਤੋਂ ਬਾਅਦ।
ਛੇ, ਅੱਛਾ, ਤੇ ਲੋਕ ਫਿਰ ਉਹ ਰਾਤ ਦਾ, ਲੰਬੀ ਰਾਤ ਦਾ ਸਮਾਂ ਕਿੱਦਾਂ, ਕੋਈ ਇੰਡੀਅਨ ਚੈਨਲ ਵਗੈਰਾ, ਫਿਲਮਾਂ ਫਿਲਮਾਂ ਖਬਰਾਂ ਕੀ ਵੇਖਦੇ ਆ ਉੱਥੇ ਲੋਕੀ? ਆਮ ਤੌਰ ਤੇ ਜਿਹੜਾ ਸਾਡੀ ਨਿੱਤ ਕਿਰਿਆ ਹੁੰਦੀ ਇੱਥੇ ਵੀ, ਆਪਾਂ ਵਾਧੂ ਟਾਈਮ ਜਿਹੜਾ ਜਾਂ ਤਾਂ ਸੋਸ਼ਲ ਮੀਡੀਆ ਤੇ ਵਿੱਚ ਗੁਜ਼ਾਰਦੇ ਆ, ਦੁਨੀਆ ਨਾਲ ਜੁੜੇ ਰਹਿੰਦੇ ਆ, ਜਾਂ ਚੈਨਲਾਂ ਦੇ ਅੱਗੇ ਬੈਠੇ ਰਹਿੰਦੇ ਆ ਜਦੋਂ ਨੀਂਦ ਨਾ ਆਵੇ ਰਾਤ ਨੂੰ। ਉੱਥੇ ਕਿੱਦਾਂ ਦਾ ਮਾਹੌਲ ਆ?
ਨਹੀਂ ਜੀ, ਕੋਈ ਚੈਨਲਾਂ ਵਾਲਾ ਕੋਈ ਨਹੀਂ ਹੈਗਾ। ਕੋਈ ਇੱਕਾ ਦੁੱਕਾ ਲੋਕ ਜਿਹੜੇ ਆ ਉਹ ਟੀ ਵੀ ਚੈਨਲ ਤੇ ਵੇਖਦੇ ਹੋਣਗੇ ਇਹਨਾਂ ਦੇ, ਤੇ ਯੂਜ਼ਲੀ ਇਹ ਗੱਲ ਨਹੀਂ, ਲੋਕਾਂ ਦਾ ਹਾਲ ਜਿਹੜਾ ਵਾ।
ਜਿਹੜੀਆਂ ਦੋ ਰਾਤਾਂ ਤੁਸੀਂ ਰਹੇ, ਤੁਸੀਂ ਅੱਠ ਵਜੇ ਸੌ ਜਾਂਦੇ ਰਹੇ, ਸੱਤ ਵਜੇ?
ਨਹੀਂ ਜੀ, ਮੈਂ ਤੇ ਸਾਰੀ ਮੈਂ ਮੈਨੂੰ ਉੱਪਰ ਦਾ ਕਮਰਾ ਦਿੱਤਾ ਸੀ ਚੁਬਾਰੇ ਵਿੱਚ ਉਹਨਾਂ ਨੇ, ਤੇ ਉਹ ਚੁਬਾਰੇ 'ਚ ਮੈਂ ਤੇ ਰਾਤ ਸਾਰੀ ਸ- ਵੇਖਦਾ ਰਿਹਾ, ਕਦੀ ਸੀ ਆਰ ਪੀ ਐਫ ਦੀਆਂ ਗੱਡੀਆਂ ਇੱਧਰ ਨੂੰ ਜਾ ਰਹੀਆਂ, ਕਦੀ ਸੀ ਆਰ ਪੀ ਐਫ ਦੀਆਂ ਗੱਡੀਆਂ ਉੱਧਰ ਨੂੰ ਜਾ ਰਹੀਆਂ, ਲਗਾਤਾਰ ਉੱਥੇ ਮਤਲਬ ਕੋਈ ਸਾਇਰਨ ਵੱਜਦੇ ਹੀ ਰਹਿੰਦੇ ਸੀ। ਤੇ ਮੈਨੂੰ ਨਹੀਂ ਲੱਗਦਾ ਕਿ ਲੋਕ ਜਿਹੜੇ ਆ ਇਸ ਮਾਹੌਲ ਦੇ ਵਿੱਚ ਇੰਜੋਏ ਕਰਦੇ ਹੋਣਗੇ ਜਾਂ ਟੀਵੀ ਗੂੜੀ ਨੀਂਦ ਵੀ ਸੌਂ ਸਕਦੇ।
ਗੂੜੀ ਨੀਂਦ ਵੀ ਸੌਂ ਸਕਦੇ ਹੋਣ।
ਪਤਾ ਹਰ ਕਿਸੇ ਨੂੰ ਪਤਾ ਹੀ ਨਹੀਂ ਕਿ ਕਿਹੜੇ ਵੇਲੇ ਮੇਰੇ ਘਰ ਛਾਪਾ ਪੈ ਜਾਣਾ ਤੇ ਕਿਸ ਕਿਸ ਤਰੀਕੇ ਨਾਲ ਸਾਡਾ ਕੋਈ ਨਿਆਣਾ ਹੀ ਚੁੱਕ ਕੇ ਲੈ ਜਾਣਾ, ਬੱਚਾ ਚੁੱਕ ਕੇ ਲੈ ਜਾਣਾ ਜਾਂ ਸਾਡੇ ਘਰ ਦੇ ਜੀ ਨੂੰ ਫੜ ਕੇ ਲੈ ਜਾਣਾ ਇਹਨਾਂ ਨੇ।
ਹੂੰ ਹੂੰ
ਬਹੁਤ ਬੁਰਾ ਹਾਲ ਆ। ਲੋਕਾਂ ਦੀ ਹਾਲਤ ਜਿਹੜੀ ਆ, ਗਰੀਬੀ ਦਾ ਪੱਧਰ ਇੰਨਾ ਵਸਟ ਹੋ ਚੁੱਕਾ, ਮਤਲਬ ਬਹੁਤ
ਕੰਮਕਾਰ ਲੋਕਾਂ ਦੇ ਕਿੱਦਾਂ ਦੇ ਆ?
ਜ਼ੀਰੋ, ਕੋਈ ਕੰਮ ਕਾਰ ਨਹੀਂ ਲੋਕਾਂ ਦਾ, ਬਹੁਤ ਬੁਰਾ ਹਾਲ ਆ।
ਹੂੰ
ਫਿਰ ਜਿਹੜੀ ਡਿਵੈਲਪਮੈਂਟ ਦੀ ਤੁਸੀਂ ਗੱਲ ਕੀਤੀ ਹੈ, ਬੱਸਾਂ ਦਾ ਉਹਨਾਂ ਦਾ ਹਾਲ,
ਇਹ ਕਹਿੰਦੇ ਸਰਕਾਰੀ ਨੌਕਰੀਆਂ ਬਹੁਤ ਦਿੱਤੀਆਂ ਗਈਆਂ ਨੇ ਉੱਥੇ ਇਸ ਪੀਰੀਅਡ ਦੇ ਵਿੱਚ।
ਮੈਂ ਤੇ ਜੀ ਜਿਹੜਾ ਏਰੀਆ ਵੇਖਿਆ, ਮੈਨੂੰ ਤੇ ਅਜੇ ਤੱਕ ਇੱਕ ਸਰਕਾਰੀ ਸਰਕਾਰੀ ਨੌਕਰੀ ਦੇ ਵਿੱਚ ਲੱਗਾ ਹੋਇਆ ਪੀਅਨ ਵੀ ਨਹੀਂ ਲੱਭਾ ਉੱਥੇ, ਜਿੰਨਾ ਲੋਕਾਂ ਨੂੰ ਮੈਂ ਮਿਲਿਆ।
ਨਹੀਂ, ਭਰਤੀਆਂ ਤੇ ਕੁਝ ਹੋਈਆਂ ਸਰ। ਮੈਂ ਪਿਛਲੇ ਦਿਨਾਂ ਤੋਂ ਜਾਣਦਾ, ਮੇਰਾ ਇੱਕ ਨੋਨ ਮੁੰਡਾ ਸੀਗਾ, ਉਹ ਉਰਦੂ ਡਿਪਾਰਟਮੈਂਟ 'ਚ ਆਪਣੇ ਗੁਰੂ ਨਾਨਕ ਯੂਨੀਵਰਸਿਟੀ 'ਚ ਸੀਗਾ ਤੇ ਉਹਨਾਂ ਉਹ ਵਿਚਾਰਾ ਸੀਗਾ, ਪੀ ਐਚ ਡੀ ਕੀਤੀ ਹੋਈ ਸੀ, ਪਰ ਉਹ ਲੱਗਾ ਉੱਥੇ ਕੰਟਰੈਕਟ ਤੇ ਸੀ, ਇਹਨੂੰ ਪੰਦਰਾਂ ਹਜ਼ਾਰ ਰੁਪਈਆ ਸਾਰਾ ਦਿੰਦੇ ਆ। ਤੇ ਮੈਂ ਕੁਦਰਤੀ ਇੰਡੀਆ ਸੀ ਤੇ ਆਪਾਂ ਉੱਥੋਂ ਦੇ ਵਾਈਸ ਚਾਂਸਲਰ ਸਾਹਿਬ ਨੂੰ ਬੇਨਤੀ ਕੀਤੀ ਸੀ, ਮੈਂ ਆਪ ਖੁਦ ਗਿਆ ਸੀ ਡਾਕਟਰ ਜਸਪਾਲ ਸਿੰਘ ਹੋਰਾਂ ਨੂੰ ਕਿ ਇਹ ਬੜਾ ਅੱਛਾ ਬੱਚਾ ਜੀ, ਇਹਦੀ ਹੈਲਪ ਕਰੋ।
ਹਾਂਜੀ ਹਾਂਜੀ
ਤੇ ਉਹ ਕਹਿੰਦੇ ਤੁਸੀਂ ਲੇਟ ਹੋ ਗਏ ਹੋ, ਨਹੀਂ ਤਾਂ ਮੇਰਾ ਨਾਂ ਰੈਗੂਲਰ ਪਾ ਦੇਣਾ ਸੀ। ਪਰ ਉਹਨੂੰ ਫਿਰ ਜੌਬ ਮਿਲ ਗਈ ਆਪਣੇ ਉੱਥੇ ਸਟੇਟ 'ਚ ਤੇ ਉਹਨੇ ਉੱਥੇ ਐਜ ਏ ਲੈਕਚਰਰ ਜੌਬ ਹੁਣ ਕਿਤੇ ਕਰ ਰਿਹਾ।
ਹਾਂਜੀ ਹੋਏਗੀ, ਮਿਲੀਆਂ ਹੋਣਗੀਆਂ, ਕੋਈ ਇੱਕ ਦੋ ਪਰਸੈਂਟ ਹੋ ਸਕਦਾ ਕਿ ਇਸ ਤਰ੍ਹਾਂ ਦੀਆਂ ਜੌਬਸ ਵੀ ਪ੍ਰੋਵਾਈਡ ਕੀਤੀਆਂ ਹੋਣ। ਤੇ ਦੂਸਰਾ ਜੰਮੂ ਦੇ ਵਿੱਚ, ਜੰਮੂ 'ਚ ਫਿਰ ਮੈਂ ਇੱਕ ਰਾਤ ਮੈਂ ਜੰਮੂ 'ਚ ਰਿਹਾ ਵਾਂ। ਜੰਮੂ ਵਿੱਚ ਲੋਕਾਂ ਨੇ ਦੱਸਿਆ ਵਾ ਕਿ ਆ ਜਿੰਨੇ ਘਰ ਹੈਗੇ ਆ, ਜਿੰਨੇ ਘਰਾਂ ਦੇ ਮਾਲਕ ਤੇ ਹੈਗੇ ਮੁਸਲਿਮ, ਤੇ ਇਹਨਾਂ ਦੀ ਹੁਣ ਸਰਕਾਰ ਦੀ ਇਹ ਨੀਅਤ ਆ, ਇਹ ਬਿਹਾਰ ਤੋਂ, ਯੂਪੀ ਤੋਂ ਤੇ ਉੜੀਸਾ ਤੋਂ ਪ੍ਰਵਾਸੀਆਂ ਨੂੰ ਇਨਵਾਈਟ ਕਰ ਰਹੀ ਹੈ। ਸੇਮ ਸਿਚੁਏਸ਼ਨ ਸ੍ਰੀਨਗਰ ਦੇ ਵਿੱਚ ਵੀ ਹੈ। ਸ੍ਰੀਨਗਰ ਦੇ ਵਿੱਚ ਮਜ਼ਦੂਰੀ ਦੇ ਨਾਂ ਤੇ ਪ੍ਰਵਾਸੀ ਜਿਹੜੇ ਉੱਥੇ ਆ ਰਹੇ ਆ, ਉਹਨਾਂ ਨੂੰ
ਤੇ ਪ੍ਰਵਾਸੀਆਂ ਦੇ ਅਟੈਕ ਵੀ ਹੋ ਰਹੇ ਲਗਾਤਾਰ, ਦੋ ਤਿੰਨ ਵਾਰੀ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ
ਇੱਕ ਵਾਰੀ ਅੱਠ ਬੰਦੇ ਮਾਰੇ ਗਏ, ਇੱਕ ਦੋ ਪਰਸੋਂ ਚੌਥੀ ਅਜੇ ਖਬਰ ਆ ਰਹੀ ਹੈ।
ਹਾਂਜੀ ਤੇ ਉਹ ਵੀ ਜਿਹੜੇ ਅਟੈਕ ਵੀ ਹੋਏ ਆ। ਸੈਕੰਡ ਗੱਲ ਆ ਕਿ ਜਿਹੜਾ ਇਹਨਾਂ ਨੇ ਜ਼ਮੀਨ ਖਰੀਦਣ ਦਾ ਹੱਕ ਦੇ ਦਿੱਤਾ ਸਾਰਿਆਂ ਨੂੰ ਕਿ ਜਿਹੜਾ ਮਰਜ਼ੀ ਆਣ ਕੇ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਤੋਂ ਆਣ ਕੇ ਇੱਥੇ ਜ਼ਮੀਨ ਬਾਏ ਕਰ ਸਕਦਾ, ਪਰ ਉਹ ਜਿਹੜਾ ਵਾ
ਪਰ ਮੇਰੇ ਮੇਰੇ ਕੋਲ ਰਿਪੋਰਟਾਂ ਆਇਆ ਕਿ ਬਹੁਤ ਸਾਰੇ ਲੋਕਾਂ ਨੇ ਉਤਸ਼ਾਹ ਨਹੀਂ ਦਿਖਾਇਆ, ਜ਼ਮੀਨਾਂ ਖਰੀਦੀਆਂ ਨਹੀਂ, ਜ਼ਮੀਨਾਂ ਖਰੀਦੀਆਂ ਨਹੀਂ ਲੋਕਾਂ ਨੇ।
ਨਾ ਨਾ ਇੰਪਲੀਮੈਂਟ ਹੋਇਆ ਹੀ ਨਹੀਂ ਜੀ। ਉਹਨਾਂ ਉਹਨਾਂ ਨੇ ਉਹਨਾਂ ਦੀਆਂ ਜਿਹੜੀਆਂ ਕੁਝ ਆਰਗੇਨਾਈਜੇਸ਼ਨਸ ਨੇ, ਚਲੋ ਮੈਂ ਨਾਂ ਤੇ ਕਿਸੇ ਦਾ ਨਹੀਂ ਲੈ ਨਹੀਂ ਸਕਦਾ, ਮੈਨੂੰ ਪਤਾ ਵੀ ਨਹੀਂਗਾ ਕਿ ਕਿਹੜੀ ਆਰਗੇਨਾਈਜੇਸ਼ਨ ਨੇ ਕਿਹਾ, ਉਹਨਾਂ ਨੇ ਕਿਹਾ ਕਿ ਅਸੀਂ ਜ਼ਮੀਨ ਨਹੀਂ ਲੈਣ ਦੇਵਾਂਗੇ, ਅਸੀਂ ਉਹ ਮਤਲਬ ਜਿਹੜਾ ਜ਼ਮੀਨ ਲਏਗਾ ਉਹ ਆਪਣਾ ਆਪਣਾ ਹਿਸਾਬ ਕਿਤਾਬ ਲਾ ਕੇ ਹੀ ਲਵੇ।
ਹੂੰ ਹੂੰ
ਤੇ ਇਸ ਕਰਕੇ ਕੋਈ ਲੋਕ ਬਸ ਜ਼ਮੀਨ ਖਰੀਦਣ ਵਾਲੇ ਕੌਣ ਨੇ? ਅੰਬਾਨੀ ਤੇ ਅਡਾਨੀ।
ਇਹ ਆਪਣੇ ਲਗਾਤਾਰ ਗੋਦਾਮ ਬਣਾ ਰਹੇ ਉੱਥੇ, ਇਹ ਆਪਣਾ ਕੰਮ ਚਲਾ ਰਹੇ ਆ। ਇਹ ਲੇਬਰ ਜਿਹੜੀ ਹੈ, ਇਨਸਟੈਡ ਕਿ ਕਸ਼ਮੀਰ ਦੇ ਲੋਕਾਂ ਨੂੰ ਲੇਬਰ ਦੇ ਉੱਤੇ ਲਾਇਆ ਜਾਵੇ, ਕਸ਼ਮੀਰ ਦੇ ਲੋਕਾਂ ਨੂੰ ਕਿਸੇ ਲੇਬਰ ਦੇ ਵਿੱਚ ਨਹੀਂ ਪਾਰਟਿਸਿਪੇਟ ਕੀਤਾ ਜਾਂਦਾ। ਉਹ ਇਹ ਮੰਗਾਉਂਦੇ ਉੱਥੋਂ ਬਿਹਾਰ ਤੋਂ, ਯੂਪੀ ਤੋਂ ਤੇ ਉੜੀਸਾ ਤੋਂ ਲੇਬਰ ਉੱਥੋਂ ਆ ਰਹੀ ਸੀ,
ਯਾਨੀ ਕਿ ਆਪਣੇ ਪ੍ਰੋਜੈਕਟਾਂ ਤੇ ਵੱਖਰੇ ਕੈਂਪ ਲਾ ਕੇ ਉਹਨਾਂ ਨੂੰ ਰੱਖਦੇ ਆ ਤੁਹਾਡੇ, ਮਤਲਬ ਉਹ ਆਮ ਤੌਰ ਤੇ ਸ਼ਹਿਰਾਂ 'ਚ ਜਿੱਦਾਂ ਕਿਰਾਏ ਤੇ ਰਹਿ ਰਹੇ
ਉਹਨਾਂ ਨੂੰ ਰੱਖਦੇ ਹਨ ਜੀ। ਕੋਈ ਇੰਨੀ ਵੀ ਗੱਲ, ਇੰਨੀ ਵੀ ਜ਼ਬਰਦਸਤ ਸਿਕਿਉਰਿਟੀ ਨਹੀਂ ਉਹਨਾਂ ਦੀ, ਤੇ ਕਿਤੇ ਜਿਹੜੇ ਸੈਂਸਿਟਿਵ ਏਰੀਆ ਉਹਨਾਂ ਦੇ ਵਿੱਚ ਤੇ ਸ਼ਾਇਦ।
ਹੂੰ। ਨਹੀਂ, ਆਪਾਂ ਇਹ ਗੱਲਾਂ ਸੁਣਦੇ ਆਏ ਹਾਂ, ਜਿਹੜੇ ਮੁਸਲਮ ਮਿਡਲ ਈਸਟ ਲੋਕ ਜਾਂਦੇ ਆ ਤੇ ਉੱਥੇ ਇਦਾਂ ਹੀ ਹੁੰਦਾ ਕਿ ਲੇਬਰ ਨੂੰ ਵੱਖਰੇ ਕੈਂਪਾਂ 'ਚ ਰੱਖਿਆ ਜਾਂਦਾ, ਪਾਸਪੋਰਟ ਉਹਨਾਂ ਦੇ ਰੱਖ ਲਏ ਜਾਂਦੇ, ਉਹਨਾਂ ਦੀ ਆਇਡੈਂਟੀਟੀ ਕੋਈ ਹੁੰਦੀ ਨਹੀਂ, ਬਾਹਰ ਉਹ ਜਾ ਨਹੀਂ ਸਕਦੇ।
ਹੂੰ ਹਾਂਜੀ ਹਾਂਜੀ ਉੱਥੇ ਹੈ ਉਹ ਲੇਬਰ ਜਿਹੜੀ ਜਿੰਨਾ ਮੈਂ ਵੇਖਿਆ ਸ੍ਰੀਨਗਰ 'ਚ ਕੰਮ ਕਰਨ ਵਾਲੀ ਲੇਬਰ ਆ, ਉਹ ਸਾਰੀ ਹੈਗੀ ਆ ਈਸਟਰਨ ਯੂਪੀ ਦੀ ਤੇ ਬਿਹਾਰ ਦੀ ਆ।
ਇਸ ਤਰ੍ਹਾਂ ਦੇ ਹਾਲਾਤ ਵੀ ਤੁਸੀਂ ਨਜ਼ਰ
ਤੇ ਪਰ ਇਹ ਹੈ ਕਿ ਉਹ ਲਾਗੇ ਲਾਗੇ ਪਿੰਡਾਂ 'ਚ ਨਹੀਂ ਰਹਿੰਦੇ, ਉਹ ਇਕੱਠੇ ਹੋ ਕੇ ਤੇ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਇੱਕ ਕਮਰਾ ਲੈ ਲਿਆ, ਜਿਸ ਤਰ੍ਹਾਂ ਦਸ, ਜਿਸ ਤਰ੍ਹਾਂ Punjab ਦੇ ਵਿੱਚ ਵਾ ਕਿ ਦਸ ਦਸ ਜਿਹੜੇ ਆ ਜਿਨ੍ਹਾਂ ਨੂੰ ਅਸੀਂ ਭਈਏ ਕਹਿ ਦਿੰਦੇ ਆ, ਇਕੱਠੇ ਰਹਿੰਦੇ ਆ, ਸਿਮਿਲਰਲੀ ਉਹ
ਨਹੀਂ, ਪਰ ਜੇ ਉੱਥੇ ਇੰਨੀ ਡਿਸਟਰਬੈਂਸ ਹੋਵੇ ਤੇ ਫਿਰ ਤੇ ਉਹਨਾਂ ਨੂੰ ਸ਼ਿਕਾਰ ਸੌਖਾ ਮਿਲ ਜੇ, ਇੱਕੋ ਕਮਰੇ 'ਚ ਦਸ ਬੰਦੇ ਮਿਲ ਗਏ, ਇੱਕ ਬੰਦਾ ਆਵੇ ਤੇ ਉਹ ਸਾਰਿਆਂ ਨੂੰ ਖਤਮ ਕਰਕੇ ਜਾ ਸਕਦਾ।
ਡਿਸਟਰਬੈਂਸ ਹੈ ਹੀ ਨਹੀਂ ਜੀ, ਡਿਸਟਰਬੈਂਸ ਹੈ ਹੀ ਨਹੀਂ ਗੀ।
ਵੱਡੀ ਖਬਰ ਖਬਰ ਹੂੰ
ਇਹ ਤੇ ਇਹਨਾਂ ਵੱਲੋਂ ਫੈਲਾਇਆ ਜਾ ਰਿਹਾ ਝੂਠ ਸਾਰਾ, ਇਹ ਸਟੇਟ ਵੱਲੋਂ ਝੂਠ ਫੈਲਾਇਆ ਜਾ ਰਿਹਾ। ਕੋਈ ਇਸ ਤਰ੍ਹਾਂ ਦੀ ਡਿਸਟਰਬੈਂਸ ਨਹੀਂ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ। ਡਿਸਟਰਬੈਂਸ ਹੈਗੀ ਆ ਤੇ ਸਿਕਿਉਰਿਟੀ ਫੋਰਸਸ ਦੀ ਹੈਗੀ। ਜਿਹੜਾ ਮੈਂ ਆਰਟੀਕਲ ਲਿਖਿਆ ਸੀ ਕਿ Kashmir under the shoes of the security forces, ਉਹ ਬਿਲਕੁਲ ਮੈਨੂੰ ਲੱਗਦਾ ਸੀ ਕਿ ਮੈਂ ਉਹ ਵਾਜਬ ਹੀ ਕੋਈ ਉਹ ਉੱਥੇ ਜਿਹੜੀ ਜਿਸ ਤਰ੍ਹਾਂ Punjab ਦੇ ਵਿੱਚ ਅਸੀਂ ਇੱਕ ਬਣਾਇਆ ਸੀ, ਤੁਹਾਨੂੰ ਪਤਾ ਹੈ, ਫਿਰਕਾ ਪ੍ਰਸਤ ਵਿਰੋਧੀ ਫਰੰਟ ਬਣਾਇਆ ਸੀ, ਜਿਹਦੇ ਵਿੱਚ ਅਸੀਂ ਕਹਿੰਦੇ ਕਿ ਸਟੇਟ ਦਾ ਤਸ਼ੱਦਦ ਤੇ ਟੈਰਰਿਸਟਾਂ ਦਾ ਤਸ਼ੱਦਦ ਜਾਂ ਸੋ ਕਾਲਡ ਖਾਲਿਸਤਾਨੀਆਂ ਦਾ ਤਸ਼ੱਦਦ, ਅਸੀਂ ਦੋਵਾਂ ਦੀ ਨਿਖੇਧੀ ਕਰਦੇ ਕਿ ਜੇ ਸਟੇਟ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਦੀ ਹੈ ਤੇ ਅਸੀਂ ਇਹਦਾ ਵੀ ਵਿਰੋਧ ਕਰਦੇ ਸੀ।
ਮੈਂ ਤੁਹਾਡਾ ਆਰਟੀਕਲ ਪੜ੍ਹਿਆ ਉਹ। ਹੂੰ
ਪੁਲਿਸ ਪੁਲਿਸ ਵੱਲੋਂ ਝੂਠੇ ਪੁਲਿਸ ਮੁਕਾਬਲੇ ਬਣਾਉਣੇ ਵੀ ਜਿਹੜੇ ਮਾੜੇ ਮਾੜੀ ਗੱਲ ਵਾ, ਉਹਨਾਂ ਵੱਲੋਂ ਵੀ ਜਿਹੜੇ ਆ ਇਨੋਸੈਂਟ ਲੋਕਾਂ ਨੂੰ ਦਾ ਕਤਲੇਆਮ ਕਰਨਾ ਜਿਹੜਾ ਉਹ ਵੀ ਮਾੜਾ ਸੀ। ਦੋਨਾਂ ਚੀਜ਼ਾਂ ਦਾ ਵਿਰੋਧ ਕਰਦੇ। ਉੱਥੇ ਸਿਚੁਏਸ਼ਨ ਇਹ ਆ ਕਿ ਉੱਥੇ ਵਨ ਸਾਈਡਡ ਆ, ਉੱਥੇ ਸਿਕਿਉਰਿਟੀ ਫੋਰਸਸ ਦਾ ਤਸ਼ੱਦਦ ਵਾ, ਉਹਨਾਂ ਦਾ ਜਿਹੜੇ ਇਹ ਟੈਰਰਿਜ਼ਮ ਤੇ ਮੈਨੂੰ ਤਾਂ ਲੱਗਦਾ ਵਾ ਕਿ ਉਹ ਇਹਨਾਂ ਇਹਨਾਂ ਦੀ ਜੇਬ ਜੇਬ ਦੇ ਹੱਥ ਦੇ ਵਿੱਚ ਆ, ਮੋਮ ਦੀ ਗੁੜੀਆ ਵਾ, ਜਦੋਂ ਮਰਜ਼ੀ ਇਹ ਸ਼ੁਰੂ ਕਰ ਦਿੰਦੇ। ਤੁਸੀਂ ਦੇਖਿਆ ਹੋਊਗਾ ਕਿ ਇਹ ਆ ਜਦੋਂ ਇਲੈਕਸ਼ਨ ਹੋਣੀ ਸੀ, ਇਲੈਕਸ਼ਨ ਹੋਣੀ ਸੀ ਤੇ ਇਹਨਾਂ ਨੂੰ ਪਤਾ ਸੀ, ਸਾਡੀ ਗੌਰਮੈਂਟ ਨੂੰ ਪਤਾ ਸੀ ਕਿ ਉੱਥੇ ਸਾਡਾ ਹਾਲ, ਸਾਡਾ ਨਹੀਂ ਕੋਈ ਇੰਨਾ ਵਧੀਆ ਹਾਲ, ਤੇ ਇਹਨਾਂ ਨੇ ਵੇਖੋ ਵਾਰਦਾਤਾਂ ਸ਼ੁਰੂ ਕਰਾਤੀਆਂ ਸੀ ਇਹਨਾਂ ਨੇ ਉਹਨਾਂ ਦਿਨਾਂ 'ਚ ਹੀ। ਉਸ ਤੋਂ ਬਾਅਦ ਵੀ ਇਹਨਾਂ ਨੇ ਕਰਾਉਣੀ। ਤੁਸੀਂ ਮੈਨੂੰ ਦੱਸੋ ਕਿ ਪਿਛਲੇ ਅੱਠ ਪੰਜ ਸੱਤ ਸਾਲ ਤੇ ਹੋਈ ਨਹੀਂ ਵਾਰਦਾਤ ਉੱਥੇ, ਤੇ ਬਾਅਦ
ਨਹੀਂ, ਆਪ ਹੀ ਤਾਂ ਤੁਸੀਂ ਕਹਿ ਰਹੇ ਹੋ ਕਿ ਉਹ ਸਹਿਮ ਦੇ ਸਾਏ 'ਚ ਆ, ਬੰਦੂਕ ਦੇ ਥੱਲੇ ਆ ਤੇ ਸ਼ੂਜ਼ ਜਿਹੜੇ ਆਰਮੀ ਦੇ ਸ਼ੂਜ਼ ਉਹਦੇ ਥੱਲੇ ਲੋਕ ਰਹਿ ਰਹੇ ਆ, ਤੇ ਫਿਰ ਵਾਰਦਾਤ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਨਾ ਜਦੋਂ ਇੰਤਜ਼ਾਮ ਹੀ ਇੰਨੇ ਕੜੇ ਕੀਤੇ ਹੋਏ ਆ।
ਹਾਂਜੀ, ਵਾਰਦਾਤ ਵਾਰਦਾਤਾਂ ਜੇ ਸਟੇਟ ਸਪਾਂਸਰਡ ਹੋਣ ਫੇਰ,
ਔਰ ਸਟੇਟ ਸਪਾਂਸਰ ਹੋਣ ਤੋਂ ਅਲੱਗ ਗੱਲ ਆ।
ਸੋ ਉਹਦਾ ਕੀ ਕਰੋਗੇ? ਉਹ ਇਹ ਇਹ ਕਦੀ ਅਮਨ ਅਮਨ ਸ਼ਾਂਤੀ ਚਾਹੁੰਦਾ ਹੀ ਨਹੀਂ।
ਅੱਛਾ, ਇੱਕ ਚੀਜ਼ ਹੋਰ ਦੱਸੋ, ਚਲੋ ਉਹ ਤੇ ਤੁਹਾਡਾ ਆਪਣਾ ਵਿਚਾਰ ਹੈ, ਪੰਡਤਾਂ ਦੀਆਂ ਪ੍ਰਾਪਰਟੀਆਂ ਉੱਥੇ ਤੇ ਪੰਡਤਾਂ ਦੇ ਬਾਰੇ ਬਹੁਤ ਗੱਲ ਚਰਚਾ ਹੁੰਦੀ ਆ ਕਿ ਜਿਹੜੇ ਕਸ਼ਮੀਰੀ ਪੰਡਤ ਆ ਉਹਨਾਂ ਨਾਲ ਉੱਥੇ ਬਹੁਤ ਧੱਕਾ ਹੋਇਆ ਸੀ ਤੇ ਉਹ ਕਈ ਸਾਲਾਂ ਤੋਂ ਰੁਲ ਗਏ ਆ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ। ਪ੍ਰੋਫੈਸਰ ਜਦੋਂ ਆਏ ਸੀਗੇ ਡਾਕਟਰ ਮਨਮੋਹਨ ਸਿੰਘ ਗਿਰੀ, ਉਦੋਂ ਵੀ ਯਤਨ ਕੀਤੇ ਗਏ ਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਨੇ, ਵਾਜਪਾਈ ਹੋਰਾਂ ਨੇ ਸੁਹਿਰਦ ਕੁਝ ਕੰਮ ਕਦਮ ਜ਼ਰੂਰ ਚੁੱਕੇ ਸੀਗੇ ਜਦੋਂ ਉੱਥੇ ਵਾਕਈ ਪਹਿਲ ਕੀਤੀ ਗਈ ਅਮਨ ਸ਼ਾਂਤੀ ਦੀ ਔਰ ਪਾਕਿਸਤਾਨ ਨੂੰ ਵੀ ਇਨਵੋਲਵ ਕੀਤਾ ਗਿਆ ਸੀ। ਇਸ ਤੋਂ ਬਾਅਦ ਜਦੋਂ ਦੀ ਮੋਦੀ ਸਰਕਾਰ ਆਈ ਆ, ਇਹਨਾਂ ਨੇ ਕਿਹਾ ਸੀ ਕਿ ਅਸੀਂ ਪੰਡਤਾਂ ਲਈ ਵੱਖਰੀਆਂ ਕਲੋਨੀਆਂ ਬਣਾ ਰਹੇ ਹਾਂ, ਉੱਥੇ ਬਣੀਆਂ ਵੀ ਨੇ ਕੁਝ, ਉਹਨਾਂ ਦੇ ਬਾਰੇ ਕੋਈ ਤੁਸੀਂ ਜਾਣਕਾਰੀ ਇਕੱਠੀ ਕੀਤੀ?
ਉਹ ਜੰਮੂ ਵਗੈਰਾ 'ਚ ਹੋਣਗੀਆਂ ਜੀ, ਜੰਮੂ ਦੇ ਏਰੀਏ
ਨਹੀਂ, ਅਸਲ 'ਚ ਤਾਂ ਕਸ਼ਮੀਰੀ ਪੰਡਤ ਨੇ, ਜੰਮੂ 'ਚ ਤਾਂ ਹਿੰਦੂ ਬਥੇਰੇ ਨੇ।
ਉਹ ਮਤਲਬ ਉਹ ਕੋਈ ਕਹਿ ਲਓ ਕਿ ਉਹ
ਜੰਮੂ ਤੇ ਕਸ਼ਮੀਰ ਦੇ ਜੇ ਤੁਸੀਂ ਉਹਨਾਂ ਦੇ ਸੱਭਿਆਚਾਰ ਨੂੰ ਹੀ ਵੇਖੋ ਤੇ ਬਹੁਤ ਜ਼ਿਆਦਾ ਤੁਹਾਨੂੰ ਫਰਕ ਨਜ਼ਰ ਆਉਂਦਾ ਹੈ। ਜਿਹੜੀ ਕਸ਼ਮੀਰ ਵੈਲੀ ਵਾਲਾ ਸੱਭਿਆਚਾਰ ਆ ਤੇ ਜੰਮੂ ਕਸ਼ਮੀਰ ਦਾ ਸੱਭਿਆਚਾਰ ਆ, ਉਹ ਤੇ ਥੱਲੜੀ ਬੈਲਟ ਨਾਲ ਜਾ ਕੇ ਜੜ ਜੁੜ ਜਾਂਦਾ।
ਹਾਂ ਜੰਮੂ ਦਾ ਡੋਗਰੀ ਦੇ ਨਾਲ ਰਿਲੇਟਡ ਤੇ ਉਹ ਕਸ਼ਮੀਰੀਆਂ ਦਾ ਜਿਹੜਾ ਕਲਚਰ ਹੀ ਆਪਣਾ ਵਾ ਉਹਨਾਂ ਦਾ ਉਹਨਾਂ ਦਾ ਖਾਣ ਪੀਣ ਦਾ ਕਲਚਰ ਵੀ ਆਪਣਾ।
ਹੂੰ ਹਾਂ
ਉਹ ਰੋਟੀ ਨਹੀਂ ਖਾਂਦੇ, ਉਹ ਚੌਲ ਖਾਂਦੇ ਆ ਜਾਂ ਚਲੋ ਮੁਰਗਾ ਵਗੈਰਾ ਜਾਂ ਹੋਰ ਨਾਨ ਵੈਜ ਖਾ ਲੈਂਦੇ ਆ।
ਹੂੰ ਅੱਛਾ, ਪੰਡਤਾਂ ਬਾਰੇ ਕੋਈ ਗੱਲ?
ਉਹਨਾਂ ਦਾ ਉਹਨਾਂ ਦਾ ਕਲਚਰ ਇਹਨਾਂ ਨੂੰ ਡਿਫਰੈਂਟ। ਪਰ ਪੰਡਤ ਪੰਡਤ ਮੈਂ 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 ਨਾ ਤੇ ਮੈਂ ਇਸ ਪੰਡਤਾਂ ਨੂੰ ਮਿਲਣ ਵੀ ਗਿਆ ਸੀ ਉੱਥੇ, ਕਿਉਂਕਿ ਮੈਂ ਤੇ ਮੈਂ ਜ਼ਿਆਦਾ ਮੈਂ ਮੈਂ ਅਫੈਕਟਡ ਏਰੀਏ ਵਿੱਚ ਗਿਆ ਸੀ ਤੇ ਉੱਥੇ ਮੈਜੋਰਟੀ ਮੈਨੂੰ ਤੇ ਮਿਲੇ, ਮੈਨੂੰ ਤੇ ਕੋਈ ਦਿਸਿਆ ਹੀ ਨਹੀਂ, ਹਿੰਦੂ ਦੀ ਦੁਕਾਨ ਨਹੀਂ ਦਿਸੀ, ਹਿੰਦੂ ਦਾ ਹਿੰਦੂ ਕੋਈ ਦਿਸਿਆ ਹੀ ਨਹੀਂ।
ਅੱਛਾ, ਓਵਰਆਲ ਹੁਣ ਤੁਹਾਡਾ ਰਿਵਿਊ, ਤੁਸੀਂ ਜੋ ਇੱਕ ਆਰਟੀਕਲ ਵੀ ਲਿਖਿਆ ਸੀਗਾ, ਤੁਸੀਂ ਮੈਨੂੰ ਇਹ ਆਫ the air ਇਹ ਵੀ ਦੱਸਿਆ ਸੀ ਕਿ ਤੁਸੀਂ ਕੋਈ ਚੀਜ਼ਾਂ ਰਿਕਾਰਡ ਕੀਤੀਆਂ ਸੀ ਜਿਹੜੀਆਂ ਪੁਲਿਸ ਵਾਲਿਆਂ ਨੇ ਤੁਹਾਡੇ ਮੋਬਾਈਲ ਚੋਂ ਡਿਲੀਟ ਕਰਤੀਆਂ ਸੀ।
ਹਾਂਜੀ ਹਾਂਜੀ, ਮੇਰਾ ਫੋਨ ਫੋਨ ਰੀਸੈਟ ਕਰਤਾ ਸੀ ਇਹਨੂੰ।
ਉਹ ਉਹ ਘਟਨਾ ਦੱਸਿਓ, ਉਹ ਘਟਨਾ ਦੱਸਿਓ ਕਿਸ ਤਰ੍ਹਾਂ।
ਉਹ ਜੋ ਮੈਂ ਜਾ ਰਿਹਾ ਸੀ ਸ੍ਰੀਨਗਰ, ਮੈਂ ਸਾਰੀ ਰਿਕਾਰਡਿੰਗ ਕਰ ਲਈ ਸੀ।
ਹੂੰ
ਮੈਂ ਕੁਦਰਤੀ ਉਹ ਸਾਰੀ ਰਿਕਾਰਡ ਜਿਹੜੀ ਜੋ ਜੋ ਜਿਹੜੀ ਫੋਟੋ ਵਗੈਰਾ ਖਿੱਚ ਖਿੱਚੀ ਸੀ ਇੱਕ ਅੱਧੀ
ਨਹੀਂ, ਉਹ ਨਾਰਮਲ ਫੋਟੋ ਹੀ ਖਿੱਚੀ ਸੀ, ਕਿਹਾ ਇੰਟਰਵਿਊ ਕੀਤੀ ਨਹੀਂ ਕਿਸੇ ਨਾਲ, ਮੈਂ ਆਪ।
ਇੰਟਰਵਿਊ ਇੰਟਰਵਿਊ ਦੀ ਮੈਂ ਕਿਸੇ ਦੀ ਨਹੀਂ ਫੋਟੋ ਨਹੀਂ ਖਿੱਚੀ, ਪਰ ਜੋ ਬਾਕੀ ਤੇ ਮੇਰੇ ਮਾਈਂਡ ਵਿੱਚ ਹੈਗਾ ਸੀ ਨਾ ਮੈਂ ਕਿਹਦੇ ਨਾਲ ਕੀ ਇੰਟਰਵਿਊ ਕੀਤੀ, ਉਹ ਮੈਂ ਲਿਖਦਾ ਰਿਹਾ ਸੀ।
ਹੂੰ ਹੂੰ
ਤੇ ਮੇਰੇ ਮੇਰੇ ਜਦੋਂ ਉਹਨਾਂ ਨੂੰ ਪਤਾ ਲੱਗਾ, ਇੱਕ ਪਿੰਡ ਦੇ ਵਿੱਚ ਜਦੋਂ ਅਸੀਂ ਮੈਂ ਨਿਕਲਿਆ ਵਾਂ, ਉਹ ਪਿੰਡ ਦਾ ਨਾਂ ਸੀ ਇਹ ਲੋਲੀਪੁਰਾ।
ਹੂੰ
ਉੱਥੋਂ ਜਦੋਂ ਨਿਕਲਿਆ ਵਾਂ ਤੇ ਉੱਥੋਂ ਇਹਨਾਂ ਨੇ ਸਿਕਿਉਰਿਟੀ ਵਾਲਿਆਂ ਨੇ ਮੇਰਾ ਕੈਮਰਾ ਲਿਆ, ਮੇਰਾ ਫੋਨ ਲਿਆ, ਮੇਰਾ ਫੋਨ ਨੂੰ ਰੀਸੈਟ ਹੀ ਮਾਰਤਾ।
ਹੂੰ
ਈਵਨ ਮੇਰੇ ਕੋਲ ਤਾਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਵੀ ਨੰਬਰ ਨਹੀਂ ਸੀ ਹੈਗੇ ਉਹਦੇ ਵਿੱਚ।
ਨਹੀਂ ਤਾਂ ਉਹਨਾਂ ਪੁੱਛਿਆ ਪਹਿਲਾਂ ਰੀਸੈਟ ਮਾਰਨ ਤੋਂ ਵੀ ਕੀ ਕਿੱਥੋਂ ਆਏ ਹੋ, ਕੀ ਕੀਤਾ, ਜਾਂ ਕੋਈ ਕੁਐਸਚਨ ਕੁਐਸਚਨ ਕੀਤਾ?
ਉਹਨਾਂ ਨੂੰ ਕੋਈ ਇਨਫੋਰਮੇਸ਼ਨ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਸੀ ਕਿ ਇਹ ਜਾ ਕੇ ਇੰਟਰਵਿਊ ਕਰ ਰਿਹਾ ਲੋਕਾਂ ਦੀ, ਇਹਨਾਂ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਸੀ।
ਅੱਛਾ, ਉਹਨਾਂ ਕੋਲ ਇਨਫੋਰਮੇਸ਼ਨ ਸੀ। ਹੂੰ ਹੂੰ
ਤੇ ਮੈਨੂੰ ਵੀ ਪੁੱਛਿਆ ਉਹਨਾਂ ਨੇ ਕਿ ਤੁਸੀਂ ਕੀ ਇੱਥੇ ਕਰਨ ਆਏ? ਮੈਂ ਕਿਹਾ ਮੈਂ ਤਾਂ ਲੋਕਾਂ ਨੂੰ ਮਿਲਣ ਆਇਆ।
ਹੂੰ
ਮੈਂ ਮੈਂ ਦੱਸਿਆ ਕਿ ਮੇਰੀ I D ਇਹ ਹੈ ਤੇ ਉਹਨਾਂ ਨੇ ਕਿ ਦਿਖਾਓ ਕੈਮਰਾ। ਕਿ ਉਹਨਾਂ ਨੇ ਕੈਮਰੇ 'ਚ ਕੋਈ ਖਾਸ, ਮੈਂ ਮੇਰੇ ਫੋਨ ਦੇ ਵਿੱਚ ਕੋਈ ਖਾਸ ਵੇਖਿਆ ਨਹੀਂ, ਉਹਨੇ ਰੀਸੈਟ ਹੀ ਮਾਰਤਾ ਸਾਰਾ। ਅੰਦਰ ਲੈ ਗਏ ਉਹ ਆਪਣੇ ਕੈਂਪ ਦੇ ਵਿੱਚ, ਉੱਥੋਂ ਰੀਸੈਟ ਮਾਰ ਕੇ ਤੇ ਕੈਮਰਾ ਫੜਾ ਦਿੱਤਾ। ਮੇਰੇ ਕੋਲ ਕੋਈ ਕਿਸੇ ਦਾ ਨੰਬਰ ਨੰਬਰ ਸਾਰੇ ਡਿਲੀਟ ਹੋ ਗਏ। ਈਵਨ ਇੱਥੇ ਆਣ ਕੇ ਮੈਂ ਤੁਹਾਡਾ ਨੰਬਰ ਵੀ ਘਰੋਂ ਲਿਆ ਸੀ।
ਹੂੰ ਓਵਰਆਲ ਤੁਸੀਂ ਹੁਣ ਸਿਚੁਏਸ਼ਨ ਕਿੱਦਾਂ ਵੇਖਦੇ ਹੋ? ਕੀ ਵਾਪਸ ਉੱਥੇ ਅਮਨ ਸ਼ਾਂਤੀ ਤੇ ਮੁੱਖ ਧਾਰਾ 'ਚ ਲੋਕ ਆ ਜਾਣਗੇ ਜਾਂ ਇਹ ਸਮੱਸਿਆ ਜਿਹੜੀ ਸਦੀਵੀਂ ਬਣੀ ਰਹੇਗੀ? ਕੁਝ ਲੋਕ ਜਿਹੜੇ ਐਕਸਪਰਟ ਉਹ ਕਹਿੰਦੇ ਆ ਦੋ ਸਮੱਸਿਆਵਾਂ ਦੁਨੀਆ ਤੋਂ ਕਦੀ ਨਹੀਂ ਖਤਮ ਹੋ ਸਕਦੀਆਂ, ਇੱਕ ਫਲਸਤੀਨ ਤੇ ਇੱਕ ਕਸ਼ਮੀਰ।
ਹਾਂਜੀ, ਨਹੀਂ ਹੋਣੀਆਂ ਜੀ।
ਤੁਹਾਨੂੰ ਕੀ ਲੱਗਦਾ? ਹੂੰ
ਕਸ਼ਮੀਰ ਕਸ਼ਮੀਰੀ ਜਿਹੜੇ ਆ ਉਹ, ਹਾਂ, ਇੱਕ ਮੈਨੂੰ ਜਗ੍ਹਾ ਤੇ ਕਸ਼ਮੀਰੀ ਕੁਛ ਮਿਲੇ, ਬੜੇ ਸਿਆਣੇ ਬੰਦੇ ਮਿਲੇ, ਤੇ ਉਹਨਾਂ ਨੇ ਗੱਲ ਕੀਤੀ ਸੀ ਹਰੀ ਸਿੰਘ ਰਾਜੇ ਦੀ।
ਹੂੰ
ਉਹਨਾਂ ਦੇ ਨਾਲ ਪਚੱਤਰ ਹਜ਼ਾਰ ਦਾ ਕਸ਼ਮੀਰ ਵੇਚਿਆ ਸੀ ਉਹਨੇ ਇੰਡੀਆ ਗਵਰਨਮੈਂਟ ਨੂੰ, ਪਚੱਤਰ ਹਜ਼ਾਰ ਦਾ ਉਹਨੇ ਸੈੱਲ ਹੀ ਕਰ ਦਿੱਤਾ ਸੀ।
ਨਹੀਂ, ਜਿਹੜਾ ਉਹਨੇ ਸਾਈਨ ਕੀਤੇ ਪੈਸੇ ਲੈ ਕੇ ਕੀਤੇ ਸੀ
ਜੇ ਟ੍ਰੀਟੀ ਹੋਈ ਸੀ, ਪਚੱਤਰ ਹਜ਼ਾਰ ਲਿਆ ਉਹਨੇ, ਹਜ਼ਾਰ ਰੁਪੀਸ, ਕੋ ਪਾਉਂਡ ਨਹੀਂ ਲਏ ਤਾਂ ਰੁਪੀਸ।
ਪਚੱਤਰ ਹਜ਼ਾਰ। ਅੱਛਾ, ਸਿਰਫ। ਨਹੀਂ, ਕਸ਼ਮੀਰ ਤੇ ਪਹਿਲਾਂ ਵੀ ਵਿਕਿਆ ਸੀ ਉਹਨਾਂ ਦੇ ਵੱਡਿਆਂ ਕੋ, ਗੁਲਾਬ ਸਿੰਘ ਰਾਣੇ। ਜਦੋਂ ਐਂਗਲੋ ਇੰਡੀਅਨ ਯੁੱਧ ਹੁੰਦਾ ਆ, ਕਸ਼ਮੀਰ ਤੇ Punjab ਦਾ ਹਿੱਸਾ ਸੀਗਾ, ਤੇ ਉਹ ਜਦੋਂ ਤਮਾਨ ਲੱਗਾ ਉਹ ਲੜਾਈ ਕਰਨ ਦਾ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਉੱਤੇ, ਮਹਾਰਾਜਾ ਰਣਜੀਤ ਸਿੰਘ ਤੇ ਹੈਗੇ ਨਹੀਂ ਸੀਗੇ, ਮਹਾਰਾਣੀ ਜਿੰਦਾ ਦੇ ਵੇਲੇ ਦੀ ਕਹਾਣੀ ਹੈ ਇਹ, ਤੇ ਉਦੋਂ ਡੋਗਰਿਆਂ ਨੇ ਉਹ ਮੁੱਲ ਖਰੀਦਿਆ ਸੀਗਾ ਅੰਗਰੇਜ਼ਾਂ ਨੂੰ ਪੈਸੇ ਦੇ ਕੇ।
ਹਾਂਜੀ, ਉਹਨੇ ਜਿਹੜਾ ਹਰੀ ਸਿੰਘ ਨਲਵੇ, ਸੌਰੀ, ਰਾਜਾ ਹਰੀ ਸਿੰਘ ਨੇ ਰਾਜਾ ਹਰੀ ਸਿੰਘ ਨੇ ਪਚੱਤਰ ਹਜ਼ਾਰ ਹਿੰਦੁਸਤਾਨ ਦੀ ਗਵਰਨਮੈਂਟ ਕੋਲ ਲਿਆ ਸੀ ਉਹਨਾਂ ਦਿਨਾਂ 'ਚ। ਉਹਨੇ
ਫਿਰ ਤੇ ਸਸਤੇ ਭਾਅ ਵੇਚ ਗਿਆ, ਮੈਨੂੰ ਲੱਗਦਾ ਲੱਖਾਂ 'ਚ ਤੇ ਉਹਨਾਂ ਖਰੀਦਿਆ ਸੀਗਾ।
ਪਤਾ ਨਹੀਂ ਜੇ ਜੋ ਉਹਨੇ ਰਾਜਾ, ਹਾਂਜੀ, ਜਦੋਂ ਹੋਏ ਸੀ ਨਾ ਇੱਥੇ ਸੰਤਾਲੀ ਤੋਂ ਬਾਅਦ ਜਿਹੜੇ ਹੋਏ ਸੀ ਕਿ ਜਿਹਨੂੰ ਕਹਿ ਦਿੰਦੇ ਸੀ ਕਿ ਉੱਥੋਂ ਧਾੜਵੀ ਆਉਂਦੇ ਆ ਆਪਣੇ
ਮੇਰੇ ਜਿਸ ਤਰ੍ਹਾਂ ਕਿ ਮੈਨੂੰ ਲੱਗਦਾ ਕਿ ਮੇਰੇ ਕੋਲ ਐਗਜ਼ੈਕਟ ਫਿਗਰ ਤੇ ਨਹੀਂ ਹੈ, ਕਹਿੰਦੇ ਕੋਈ ਕਿੰਨੇ ਲੱਖ ਰੁਪਈਆ ਦੇ ਕੇ। ਹੂੰ
ਬਾਰਡਰ ਕ੍ਰਾਸ ਕਰਕੇ, ਤੇ ਉਦੋਂ ਹਰੀ ਸਿੰਘ, ਜਿਹੜਾ ਰਾਜਾ ਹਰੀ ਸਿੰਘ ਸੀ, ਉਹ ਉਹ ਆਪਣੇ ਆਪ ਨੂੰ ਸਰੈਂਡਰ ਕਰ ਰਿਹਾ ਸੀ।
ਹਾਂਜੀ ਬਿਲਕੁਲ,
ਉਹਨੇ ਸਰੈਂਡਰ ਕਰਕੇ ਜੋ ਵੀ ਇੰਡੀਆ ਗਵਰਨਮੈਂਟ ਨੇ ਉਹਨੂੰ ਦਿੱਤਾ, ਉਹਨੇ ਪਚੱਤਰ।
ਉਹ ਵੱਖਰਾ ਐਪੀਸੋਡ ਹੈ, ਪਰ ਮੈਂ ਪਹਿਲੀ ਵਾਰ ਸੁਣ ਰਿਹਾ ਕਿ ਉਹਨੇ ਇੱਕ ਸਟੇਟ ਕੋਲੋਂ ਪੈਸੇ ਲੈ ਕੇ ਵੇਚਿਆ ਸੀ, ਮੈਂ ਪਹਿਲੀ ਵਾਰ ਸੁਣ ਰਿਹਾ।
ਹਾਂਜੀ, ਪੈਸੇ ਤੇ ਉਹਨੇ ਲਏ ਆ, ਪੈਸੇ ਤੇ ਉਹਨੇ ਉਹ ਦੱਸਦੇ ਲਏ ਆ।
ਹੂੰ
ਉਹਨਾਂ ਲੋਕਾਂ ਨੇ ਮੈਨੂੰ ਜਿਹੜੀ ਗੱਲ ਕੀਤੀ, ਉਹ ਕਹਿੰਦੇ ਕਿ ਤੁਸੀਂ ਦੱਸੋ ਕਿ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਤੁਸੀਂ ਕਿਉਂ ਹਿੰਦੁਸਤਾਨ ਦੇ ਤੋਂ ਇੰਡੀਆ ਗਵਰਨਮੈਂਟ ਦੇ ਵਿੱਚ, ਇੰਡੀਅਨ ਕਨਸਟੀਚੁਐਂਸੀ ਦੇ ਵਿੱਚ ਕਿਉਂ ਨਹੀਂ ਰਹਿਣਾ ਚਾਹੁੰਦੇ, ਤੁਸੀਂ ਕਿਉਂ ਅਲੱਗ ਰਹਿਣਾ ਚਾਹੁੰਦੇ? ਕਹਿੰਦੇ ਪਹਿਲੇ ਪਹਿਲੀ ਗੱਲ ਹੈ ਕਿ ਸਾਡਾ ਉਹਨਾਂ ਨਾਲ ਕੁਝ ਮਿਲਦਾ ਹੀ ਨਹੀਂ। ਕੁਝ ਲੋਕਾਂ ਤੇ ਇਹ ਕਹਿ ਦਿੱਤਾ ਸੀ, ਈਵਨ ਤਿੰਨ ਸੌ ਸੱਤਰ ਆਰਟੀਕਲ ਦੇ ਉੱਤੇ ਵੀ ਆਂਦਾ, ਕਹਿੰਦੇ ਹਮੇਂ ਸਸਤੇ ਚਾਵਲ ਔਰ ਸਸਤਾ ਅਨਾਜ ਖਿਲਾ ਕਰ इन्होंने बेवकूफ़ बना लिया, हमें खरीद लिया, तो हम हमारी बुद्धि।
ਨਹੀਂ ਮਿਲਦਾ ਤੇ ਭਾਰਤ ਸਾਰੇ ਵਿੱਚ ਨਹੀਂ, ਤਾਮਿਲਾਂ ਨਾਲ ਸਿੱਖਾਂ ਦਾ ਕੁਝ ਨਹੀਂ ਮਿਲਦਾ, ਦੂਜੀਆਂ ਸਟੇਟਾਂ 'ਚ ਜਾਓ ਤੇ ਨਾਰਥ ਇੰਡੀਆ ਵਾਲਿਆਂ ਦਾ, ਸਾਊਥ ਵਾਲਿਆਂ ਦਾ ਕੁਝ ਵੀ ਨਹੀਂ ਮਿਲਦਾ। ਕਲਚਰ ਤੇ ਇਹਨੂੰ ਗੁਲਦਸਤਾ ਤੇ ਕਹਿੰਦੇ ਆ।
ਉਹ ਕਹਿੰਦੇ ਆ ਕਿ ਉਹ ਕਹਿੰਦੇ ਕਿ ਸਾਡੀ ਸਟੇਟ ਤੇ ਅਲੱਗ ਸੀ ਨਾ
ਹੂੰ
ਤਾਮਿਲ ਜਾਂ
ਅੱਛਾ, ਤੁਹਾਨੂੰ ਕੋਈ ਇਦਾਂ ਦੇ ਆਨਸਰ ਵੀ ਮਿਲੇ ਜਿਹੜੇ ਸਿੱਧੇ ਤੌਰ ਤੇ ਕਹਿੰਦੇ ਹੋਣ ਕਿ ਅਸੀਂ ਪਾਕਿਸਤਾਨ ਸਟੇਟ ਦਾ ਹਿੱਸਾ ਬਣਨਾ ਚਾਹੁੰਦੇ ਹਾਂ? ਕਿਉਂਕਿ ਪਾਕਿਸਤਾਨ ਦੀ ਹਾਲਾਤ ਤੇ ਭਾਰਤ ਨਾਲੋਂ ਵੀ ਬਦਤਰ ਆ।
ਨਹੀਂ, ਮੈਨੂੰ ਬਹੁਤ
ਜਿਹੜਾ ਜਿਹੜਾ ਕਸ਼ਮੀਰ ਪਾਕਿਸਤਾਨ ਦੇ ਕਬਜ਼ੇ ਹੇਠ ਆ, ਉੱਥੇ ਤੇ ਗਰੀਬੀ ਦੀ ਹਾਲਤ ਇਹਨਾਂ ਨਾਲੋਂ ਵੀ ਭੈੜੀ ਆ, ਉਹਨਾਂ ਦਾ ਵੀ ਕੋਈ ਚੰਗਾ ਤੇ ਉੱਥੇ ਵੀ ਨਹੀਂ ਹੋਇਆ। ਕੀ ਕੋਈ ਕਸ਼ਮੀਰੀ ਭਾਰਤ ਵਾਲੇ ਪਾਸੇ ਦੇ ਇਦਾਂ ਦੇ ਵੀ ਮਿਲੇ ਜਿਹੜੇ ਕਹਿੰਦੇ ਸੀ ਕਿ ਅਸੀਂ ਪਾਕਿਸਤਾਨ ਦਾ ਹਿੱਸਾ ਬਣਨਾ ਚਾਹੁੰਦੇ ਹਾਂ?
ਬਿਲਕੁਲ ਨਹੀਂ, ਬਿਲ ਬਿਲਕੁਲ ਨਹੀਂ।
ਹਾਂ,
ਉਹਨਾਂ ਦੇ ਜੇ ਹਿੰਦੁਸਤਾਨ ਦੀ ਇੰਡੀਅਨ ਗੌਰਮੈਂਟ ਦੇ ਖਿਲਾਫ ਜੇ ਉਹ ਪੰਜ ਪਰਸੈਂਟ ਬੋਲੇ ਤੇ ਪਾਕਿਸਤਾਨ ਦੇ ਖਿਲਾਫ ਦਸ ਪਰਸੈਂਟ ਬੋਲੇ, ਕਿਉਂਕਿ ਉਹ ਭਲੀ ਭਾਂਤੀ ਜਾਣਦੇ ਆ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਹਾਲਾਤ ਵਾ ਬਦ ਤੋਂ ਬੱਤਰ ਨੇ।
ਹੂੰ
ਉਹ ਕਹਿੰਦੇ ਕਿ ਸਾਨੂੰ ਚਾਹੀਦਾ ਸਾਡਾ ਆਜ਼ਾਦ ਕਸ਼ਮੀਰ, ਅਸੀਂ ਆਪਣੇ ਆਪਣੇ ਤਰੀਕੇ ਨਾਲ ਰਹਿਣਾ ਚਾਹੁੰਦੇ ਹਾਂ।
ਪਰ ਪਾਕਿਸਤਾਨੀਆਂ ਨਾਲ ਉਹਨਾਂ ਦੀ ਇੱਕ ਚੀਜ਼ ਤੇ ਮਿਲਦੀ ਹੈ ਨਾ, ਜਿੱਦਾਂ ਹੁਣੇ ਤੁਸੀਂ ਕਿਹਾ ਕਿ ਉਹਨਾਂ ਨਾਲ ਸਾਡਾ ਹਿੰਦੁਸਤਾਨੀਆਂ ਨਾਲ ਕੁਝ ਮਿਲਦਾ ਨਹੀਂ, ਉੱਥੇ ਉਹਨਾਂ ਦਾ ਘੱਟੋ ਘੱਟ ਧਰਮ ਮਿਲਦਾ ਨਾ ਇਸਲਾਮ ਦੇ ਨਾਂ ਤੇ, ਤੇ ਉਹ ਉਹਨਾਂ ਨੂੰ ਲੱਗਦਾ ਹੋਣਾ ਕਿ ਸਾਡੀ ਕੋਈ ਸਾਂਝ ਹੈ ਆ। ਤੇ ਅੱਜ ਵੀ ਜਿਹੜਾ ਫੇਲ ਹੋ ਚੁੱਕੀ ਸਟੇਟ ਹੈ ਪਾਕਿਸਤਾਨ, ਉਹਦਾ ਜਿਹੜਾ ਦੋ ਕੌਮਾਂ ਦਾ ਸਿਧਾਂਤ ਘੜਿਆ ਸੀ ਉਹਨੇ ਜਿਨਾਹ ਨੇ, ਅੱਜ ਵੀ ਲੋਕ ਉਹਦੀ ਪੈਰਵੀ ਕਰਦੇ ਆ। ਪਾਕਿਸਤਾਨੀ ਅੱਜ ਵੀ ਕਹਿੰਦੇ ਉਹ ਸਿਧਾਂਤ ਠੀਕ ਸੀਗਾ, ਹਾਲਾਂਕਿ ਉਹਨਾਂ ਨੂੰ ਪਤਾ ਕਿ ਫੇਲ ਹੋ ਗਈ ਸਟੇਟ ਹੈ।
ਹਿੰਦੁਸਤਾਨ ਦੇ ਵਿੱਚ ਪਿਛਲੇ ਦਸਾਂ ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਮੁਸਲਮਾਨਾਂ ਦੇ ਉੱਤੇ ਅਟੈਕ ਕੀਤੇ ਗਏ ਔਰ ਧਾਰਮਿਕ ਫਿਰਕੂ ਫਿਰਕੂਆਂ ਨੇ ਜਿਸ ਤਰੀਕੇ ਨਾਲ ਉਹਨਾਂ ਨੇ ਮੌਬ ਲੰਚਿੰਗ ਕੀਤੀ ਹੈ, ਉਹ ਉਹਦੇ ਬਾਵਜੂਦ ਵੀ ਅਗਰ ਤੁਸੀਂ ਇੰਡੀਅਨ ਮੁਸਲਿਮ ਨੂੰ ਪੁੱਛ ਕੇ ਵੇਖ ਲਓ ਕਿ ਤੂੰ ਕੁਛ ਪਾਕਿਸਤਾਨ 'ਚ ਰਹਿਣਾ ਚਾਹੁੰਦਾ, ਕਿ ਉਹ ਤੇ ਤੁਹਾਡੀ ਸਟੇਟ ਆ, ਉੱਥੇ ਸ਼ਰ੍ਹਾ ਦੇ ਕਾਨੂੰਨ ਨੇ ਸਾਰੇ, ਪਰ ਉਹ ਮੇਰਾ ਖਿਆਲ ਵਾ ਕਿ ਉਹਨਾਂ ਦਾ ਉਹਨਾਂ ਦਾ ਜਵਾਬ ਜਿਹੜਾ ਨਾ ਹੀ ਹੋਏਗਾ ਕਿ ਅਸੀਂ ਪਾਕਿਸਤਾਨ 'ਚ ਨਹੀਂ ਰਹਿਣਾ ਚਾਹੁੰਦੇ।
ਮੈਂ ਆਪਣੇ ਹਰਪਰਮਿੰਦਰ ਕੱਲ੍ਹ ਹੀ ਇੱਕ ਪ੍ਰੋਗਰਾਮ ਤੀਸਰੀ ਅੱਖ 'ਚ ਨਾ ਇਹ ਲੇਖ ਆ ਡਾਕਟਰ ਜਸਬੀਰ ਔਲਖ ਦਾ, ਉਹ ਸਾਂਝਾ ਕੀਤਾ ਸੀਗਾ ਦਹਿਸ਼ਤਗਰਦੀ ਦਾ ਫਰਜ਼ੀ ਠੱਪਾ, ਜਿਹਦੇ ਵਿੱਚ ਇੱਕ ਆਮਰ ਖਾਨ ਨਾਂ ਦਾ ਇੱਕ ਨੌਜਵਾਨ ਹੀ ਉੱਨੀ ਸਾਲ ਦਾ, ਜਿਹਨੂੰ ਚੌਦਾਂ ਸਾਲ ਬਿਨਾਂ ਕਿਸੇ ਕਾਰਨ ਜੇਲ੍ਹਾਂ ਦੀ ਹਵਾ ਖਾਣੀ ਪਈ, ਤੇ ਉਹ ਕਹਿੰਦਾ ਕਿ ਮੇਰਾ ਨਾਂ ਆਮਰ ਖਾਨ ਹੈ, ਮੈਂ ਅੱਤਵਾਦੀ ਨਹੀਂ। ਬਿਲਕੁਲ ਉੱਦਾਂ ਹੀ ਜਿੱਦਾਂ ਸ਼ਾਹਰੁਖ ਖਾਨ ਦੀ ਫਿਲਮ ਆਈ ਸੀ ਨਾ ਕਿ ਮੇਰਾ ਨਾਮ ਖਾਨ ਹੈ, ਮੈਂ ਅੱਤਵਾਦੀ ਨਹੀਂ ਹਾਂ, ਇਸ ਤਰ੍ਹਾਂ ਦੀ। ਔਰ ਬੜੀ ਦਰਦਨਾਕ ਉਹਦੀ ਸਟੋਰੀ ਜਿਹੜੀ ਸੀ ਮੈਂ ਕੱਲ੍ਹ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਸੀ। ਉਹਦੇ ਵਿੱਚ ਅਗਰ ਵੇਖ ਸਕਣ ਸਾਡੇ ਦਰਸ਼ਕ, ਮੈਂ ਕੋਸ਼ਿਸ਼ ਕਰੂੰਗਾ ਕਿ ਉਹਦਾ ਲਿੰਕ ਇਹਦੇ ਥੱਲੇ ਵੀ ਪਾ ਦਿਆਂ, ਤੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਭਾਰਤੀ ਸਟੇਟ ਜਿਹੜੀ ਆ ਉਹ ਘੱਟ ਗਿਣਤੀਆਂ ਨਾਲ ਕਿਹੋ ਜਿਹਾ ਵਿਵਹਾਰ ਕਰ ਰਹੀ ਆ, ਦਲਿਤਾਂ ਨਾਲ ਕਿਹੋ ਜਿਹਾ ਵਿਵਹਾਰ ਕਰ ਰਹੀ ਆ। ਤੇ ਹੁਣ ਸਿੱਖ ਕਾਫੀ ਜ਼ਿਆਦਾ ਉਹਨਾਂ ਦੇ ਨਿਸ਼ਾਨੇ ਤੇ ਆ, ਹਾਲਾਂਕਿ ਉਹ ਕਹਿੰਦੇ ਆ ਕਿ ਸਿੱਖ ਧਰਮ ਸਾਡੇ ਆਪਣਾ ਧਰਮ ਆ, ਹਿੰਦੂ ਧਰਮ ਚੋਂ ਨਿਕਲਿਆ ਹੋਇਆ। ਉਹ ਕਹਿੰਦੇ ਆ ਕਿ ਜਾਂ ਤੇ ਫਿਰ ਆਪਣੇ ਆਪ ਨੂੰ ਹਿੰਦੂ ਕਹਿ ਲਓ ਤੇ ਜਾਂ ਫਿਰ ਤੁਸੀਂ ਵੀ ਦੂਜਿਆਂ ਦੀ ਤਰ੍ਹਾਂ ਤਿਆਰ ਰਹੋ, ਉਹੀ ਹਾਲਾਤ ਤੁਹਾਡੇ ਨਾਲ ਹੋਣਗੇ।
ਮੈਂ ਜੀ ਇੱਕ ਚੀਜ਼ ਜਿਹੜੀ ਉੱਥੇ ਦੇਖੀ ਆ, ਇੰਡੀਅਨ ਸਟੇਟ ਦੀਆਂ ਜਿੰਨੀਆਂ ਵੀ ਨੈਸ਼ਨਲ ਨੈਸ਼ਨਲ ਪਾਰਟੀਆਂ ਵਾ, ਉਹਨਾਂ ਬਾਰੇ ਮੈਂ ਉਹਨਾਂ ਕੋਲ ਵਿਚਾਰ ਪੁੱਛੇ ਕਿ ਤੁਸੀਂ ਤੁਹਾਡਾ ਮਤਲਬ ਦੋ ਹੀ ਮੇਜਰ ਕਹੀਆਂ ਜਾ ਸਕਦੀਆਂ ਵਾ, ਇੱਕ ਤੇ ਕਾਂਗਰਸ ਤੇ ਇੱਕ ਬੀਜੇਪੀ। ਲੋਕਾਂ ਨੇ ਮੈਜੋਰਟੀ ਲੋਕਾਂ ਨੇ ਤੇ ਇਹ ਗੱਲ ਕਹੀ ਹੈ ਕਿ ਕਾਂਗਰਸ ਦਾ ਰਾਜ ਫਿਰ ਵੀ ਚੰਗਾ ਸੀ, ਬੀਜੇਪੀ ਨੂੰ ਤੇ ਹੰਡਰਡ ਪਰਸੈਂਟ ਹੀ ਨੈਗਲੈਕਟ ਕੀਤਾ ਸੀ।
ਹੂੰ
ਮੈਂ ਆਪਣੇ ਆਰਟੀਕਲ 'ਚ ਵੀ ਲਿਖਿਆ ਕਿ ਅੱਜ ਚੋਣਾਂ ਹੋ ਜਾਣ ਤੇ ਬੀਜੇਪੀ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ ਉੱਥੇ, ਜੋ ਵੀ ਸੀਟਾਂ ਵੀ ਨਹੀਂ ਮਿਲੀਆਂ ਉਸ ਏਰੀਏ 'ਚ ਨਹੀਂ ਮਿਲੀਆਂ, ਜੰਮੂ 'ਚ ਚਲੋ ਲੈ ਗਏ ਹੋਣਗੇ ਸੀਟਾਂ।
ਆ ਨਹੀਂ ਮਿਲੀ ਸੀਟ ਕੋਈ ਇਹਨਾਂ ਨੂੰ।
ਉਹ ਵੀ ਹਿੰਦੂ ਪੱਤਾ ਜਿਹੜਾ ਖੇਡਦੇ ਆ, ਉਹ ਉਸ ਤਰੀਕੇ ਨਾਲ ਲੈਂਦੇ। ਉਹਨਾਂ ਲੋਕਾਂ ਨੇ
ਅੱਛਾ ਹਰਪਰਮਿੰਦਰ, ਕਿਹਾ ਜਾਂਦਾ ਹੈ ਕਿ ਕਿਸੇ ਚੀਜ਼ ਨੂੰ ਵੀ ਕ੍ਰਿਟਿਸਾਈਜ਼ ਕਰਨਾ ਸਭ ਤੋਂ ਸੌਖਾ ਕੰਮ ਹੈ। ਮੈਂ ਸਾਰੀਆਂ ਸਰਕਾਰਾਂ ਨੂੰ ਕਿਹਾ ਵੀ ਨਹੀਂ ਚੰਗਾ, ਟਰੂਡੋ ਵੀ ਨਹੀਂ ਚੰਗਾ, ਜੋ ਬਾਈਡਨ ਵੀ ਨਹੀਂ ਚੰਗਾ, ਟਰੰਪ ਵੀ ਨਹੀਂ ਸੀ ਚੰਗਾ, ਮੋਦੀ ਵੀ ਨਹੀਂ ਚੰਗਾ, ਮਨਮੋਹਨ ਸਿੰਘ, ਜੋ ਮਰਜ਼ੀ ਕਹਿ ਲਈਏ, ਕੋਈ ਕੋਈ ਸਾਰਿਆਂ ਨੂੰ ਕ੍ਰਿਟਿਸਾਈਜ਼ ਕਰਨਾ ਬਹੁਤ ਸੌਖਾ ਹੁੰਦਾ।
ਆਉਣ ਵਾਲੀ ਕਮਲਾ ਹੈਰਿਸ ਵੀ ਪਤਾ ਨਹੀਂ ਕਿਹੋ ਜਿਹੀ ਹੋਣੀ।
ਜੇ ਤੁਹਾਡੇ ਕੋਲ ਇਹੋ ਜਿਹੀ ਕੋਈ ਸ਼ਕਤੀ ਆ ਜੇ, ਤੁਸੀਂ ਉੱਥੇ ਹਾਲਾਤ ਵੇਖੇ, ਤੁਸੀਂ ਕਸ਼ਮੀਰ ਦਾ ਸੋਲੂਸ਼ਨ ਕੀ ਕਰ ਸਕਦੇ ਹੋ?
ਹਾਂਜੀ,
ਤੁਹਾਨੂੰ ਲੱਗਦਾ ਕੋਈ ਕਸ਼ਮੀਰ ਦਾ ਸੋਲੂਸ਼ਨ, ਜੇ ਤੁਸੀਂ ਇੱਕ ਕਿਸਮ ਦੇ ਭਾਰਤ ਦੇ ਡਿਕਟੇਟਰ ਹੋ, ਮੋਦੀ ਦੀ ਥਾਂ ਬੈਠੇ ਹੋ, ਜੋ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ, ਤੇ ਤੁਹਾਡੇ ਕੋਲ ਕੋਈ ਸੋਲੂਸ਼ਨ ਕੀ ਆ?
ਹੂੰ ਹੂੰ ਹੂੰ
ਮਤਲਬ ਕ੍ਰਿਟਿਸਾਈਜ਼ ਕਰਨਾ ਬਹੁਤ ਸੌਖਾ,
ਮੈਂ ਇੰਡੀਪੈ ਮੈਂ ਇੰਡੀਪੈਂਡੈਂਟ ਸਟੇਟ ਬਣਾਦਾ ਉਹਨੂੰ ਕਿ ਇੰਡੀਪੈਂਡੈਂਟ ਹੋ ਜਾਓ ਤੁਸੀਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਸੀ ਸੰਤਾਲੀ ਤੋਂ ਪਹਿਲਾਂ ਦੇ ਸੀ, ਉਹੀ ਹੋ ਜਾਓ।
ਫਿਰ ਤੇ ਤੁਸੀਂ ਖਾਲਿਸਤਾਨ ਵੀ ਦੇ ਦੋਗੇ।
ਨਹੀਂ, ਖਾਲਿਸਤਾਨ ਨਹੀਂ, ਖਾਲਿਸਤਾਨ ਕੋਈ ਮੂਵਮੈਂਟ ਨਹੀਂ ਗੀ।
ਹਾਂ ਨਹੀਂ, ਇਹ ਕੁਝ ਲੋਕ
ਖਾਲਿਸਤਾਨ ਦੀ ਖਾਲਿਸਤਾਨ ਦੀ ਖਾਲਿਸਤਾਨ ਕਦੀ ਵੀ ਕਦੀ ਵੀ ਜਿਹੜਾ Punjab ਆ, Punjab ਹਮੇਸ਼ਾ ਹੀ ਇੰਡੀਆ ਦਾ ਪਾਰਟ ਰਿਹਾ।
ਹੂੰ
ਇੰਡੀਆ ਦਾ, ਮੈਂ ਮੈਂ ਆਰਗੇਨਾਈਜ਼ਡ ਇੰਡੀਆ ਦੀ ਗੱਲ ਕਰਦਾ, ਪਾਕਿਸਤਾਨ ਜਦੋਂ ਬਣਿਆ ਉਸ ਤੋਂ ਬਾਅਦ ਦੀ ਨਹੀਂ ਗੱਲ ਕਰਦਾ। ਤੇ ਆ ਜਿਹੜਾ ਵਾ ਇਹ ਜੇ ਕਸ਼ਮੀਰ, ਕਸ਼ਮੀਰ ਇੱਕ ਆਜ਼ਾਦ ਸਟੇਟ ਸੀ, ਕਿਸੇ ਨੂੰ ਕੀ ਰਾਈਟ?
ਉਹ ਤੋਂ ਪਹਿਲਾਂ ਦੀ ਪੰਜ ਸੌ ਤੇ ਚੌਂਹਠ ਪੈਂਹਠ ਪ੍ਰਿੰਸਲੀ ਸਟੇਟਾਂ ਸੀ ਵੱਖਰੀਆਂ ਵੱਖਰੀਆਂ ਜਿਹੜੀਆਂ ਆਜ਼ਾਦ ਸੀ, ਇਕੱਲਾ ਕਸ਼ਮੀਰ ਨਾਲ ਨਹੀਂ ਇੱਦਾਂ ਹੋਇਆ। ਤੁਸੀਂ ਹੈਦਰਾਬਾਦ ਦੇ ਨਿਜ਼ਾਮ ਦੀ ਪੜ੍ਹ ਲਓ, ਤੁਸੀਂ ਦੂਜੇ ਪੜ੍ਹ ਲਓ, ਸਾਰੇ ਥਾਂ ਇੱਦਾਂ ਹੀ ਹੋਇਆ।
ਤੇ ਜੇ ਇਹ ਗੱਲ ਸੀ ਤੇ ਕਸ਼ਮੀਰ ਦੇ ਵਿੱਚ ਇਹਨਾਂ ਨੂੰ ਅਲੱਗ ਪ੍ਰਧਾਨ ਮੰਤਰੀ ਬਣਾਉਣ ਦੀ ਕੀ ਲੋੜ ਪੈ ਗਈ ਸੀ?
ਹੂੰ ਹੂੰ ਨਹੀਂ, ਉਹ 'ਚ ਉਹ 'ਚ ਕਾਰਨ ਇਹ ਬਣ ਗਿਆ ਨਾ ਕਿ ਹਰੀ ਸਿੰਘ ਨੇ ਡਿਸੀਜਨ ਨਹੀਂ ਸੀ ਲਿਆ ਕਿ ਮੈਂ ਉੱਧਰ ਜਾਣਾ ਕਿ ਉੱਧਰ ਜਾਣਾ, ਉਹ ਆਪਣਾ ਸਟੇਟ ਵੱਖਰੀ ਰੱਖਣੀ ਚਾਹੁੰਦਾ ਸੀ।
ਹੋਰ ਕਿਸੇ ਸਟੇਟ ਦਾ ਕੋਈ ਪ੍ਰਾਈਮ ਮਿਨਿਸਟਰ ਬਣਿਆ ਨਹੀਂ ਸੀ।
ਤੇ ਜਦੋਂ ਉਹ ਫਿਰ ਆਏ ਉੱਥੋਂ ਜਿਹੜੇ ਮੁਜਾਹਿਦੀਨ ਦੇ ਨਾਂ ਤੇ ਜਾਂ ਜਿਨ੍ਹਾਂ ਨੂੰ ਕੀ ਕਹਿੰਦੇ ਆ ਜਿਹੜੇ ਮਲੀਸ਼ੀਆ ਸੀਗਾ ਮੁਸਲਮ, ਤੇ ਉਹ ਕਸ਼ਮੀਰ ਦੇ ਸ੍ਰੀਨਗਰ ਤੱਕ ਤੇ ਪਹੁੰਚ ਗਏ ਸੀ ਜਦੋਂ ਦੀ ਆਪਾਂ ਜਿਹੜੀ ਅਸੀਂ ਹਿਸਟਰੀ ਪੜ੍ਹਦੇ ਹਾਂ ਪੜ੍ਹਦੇ ਹਾਂ ਤੇ ਉਦੋਂ ਉਹਨੂੰ ਮਜਬੂਰੀ 'ਚ ਇਹ ਸਾਰਾ ਕੁਝ ਕਰਨਾ ਪਿਆ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਪਝੱਤਰ ਹਜ਼ਾਰ ਲੈ ਕੇ ਕੀਤਾ।
ਹਾਂਜੀ ਹਾਂਜੀ, ਮੈਨੂੰ ਪਤਾ।
ਹੋਰ ਕੋਈ ਐਸੀ ਗੱਲ ਜਿਹੜੀ ਤੁਸੀਂ ਬਹੁਤ ਤੁਹਾਡੇ ਦਿਲ ਦੇ ਨੇੜੇ ਹੋਵੇ, ਤੁਸੀਂ ਵੇਖੀ ਹੋਵੇ ਤੇ ਮੈਂ ਪੁੱਛੀ ਨਾ ਹੋਵੇ, ਫਿਰ ਆਪਾਂ ਸਮਾਂ ਵੀ ਕਾਫੀ ਹੋ ਗਿਆ।
ਬਸ ਜੀ ਬਸ, ਮੇਰਾ ਤੇ ਇਹੋ ਹੀ ਸੀ ਕਿ ਲੋਕ ਜਿਹੜੇ ਆ ਹਿੰਦੁਸਤਾਨ ਦੀ ਸਟੇਟ ਤੋਂ ਬਹੁਤ ਦੁਖੀ ਨੇ ਤੇ ਸਪੈਸੀਫਿਕਲੀ ਪਿਛਲੇ ਦਸ ਸਾਲ ਤੋਂ ਬੀਜੇ ਬੀਜੇਪੀ ਦੀ ਜਿਹੜੀ ਸੈਂਟਰ ਗਵਰਨਮੈਂਟ ਆ ਉਹ ਤੋਂ ਬਹੁਤ ਹੀ ਨਿਰਾਸ਼ ਨੇ, ਬਹੁਤ ਜ਼ਿਆਦਾ ਨਿਰਾਸ਼ ਨੇ
ਇਹ ਮੇਰੇ ਖਿਆਲ ਤੁਹਾਡੀ ਜਿਹੜੀ ਗੱਲ ਹੈ ਇਕੱਲੇ ਕਸ਼ਮੀਰ ਤੇ ਲਾਗੂ ਨਹੀਂ ਹੁੰਦੀ, ਲਗਭਗ ਸਾਰੇ ਭਾਰਤ ਤੇ ਹੀ ਲਾਗੂ ਹੁੰਦੀ ਆ।
ਸਾਰੇ। ਪਰ
ਜੇ ਅਯੁੱਧਿਆ ਜਿੱਥੇ ਐਡਾ ਵੱਡਾ ਮੰਦਿਰ ਬਣਾਇਆ ਉੱਥੋਂ ਦੇ ਲੋਕ ਉਹਨਾਂ ਨੂੰ ਹਰਾ ਦਿੰਦੇ ਆ, ਤੇ ਫਿਰ ਫਿਰ ਤੁਸੀਂ ਉਹਨੂੰ ਕੀ ਕਹੋਗੇ ਕਿ Punjab ਦੇ ਲੋਕ ਖੁਸ਼ ਨੇ ਉਹਨਾਂ ਤੋਂ ਜਾਂ ਕਿਤੇ ਹੋਰ ਖੁਸ਼ ਨੇ? ਸਭ ਜਗ੍ਹਾ ਤੇ ਹਾਲਾਤ ਇੱਕੋ ਜਿਹੇ ਬਣੇ ਹੋਏ ਆ।
ਹਾਂਜੀ ਬਿਲਕੁਲ, ਇਹ ਤੇ ਇਹ ਗੱਲ ਵੀ ਤੁਹਾਡੀ ਠੀਕ ਹੈ, ਪਰ ਉਹ ਲੋਕ ਤੇ ਦੇ ਉਹ ਲੋਕ ਤੇ ਸੌ ਪਰਸੈਂਟ ਉਹ ਲੋਕ Punjab ਦੇ ਲੋਕਾਂ ਨੂੰ, ਹੋਰਨਾਂ ਸਟੇਟਾਂ ਦੇ ਆਪਣੇ ਯੂਪੀ ਦੇ ਲੋਕਾਂ ਨੂੰ, ਬਿਹਾਰ ਦੇ ਲੋਕਾਂ ਨੂੰ ਇਹ ਕੁਛ ਇਸ ਤਰ੍ਹਾਂ ਦੇ ਜਿਹੜੇ ਫਿਰਕੂ ਜਾਲ ਜਿਹਾ ਵਿਛਾ ਕੇ ਉਹਨਾਂ ਨੂੰ ਵੱਸ 'ਚ ਕਰ ਲੈਂਦੇ ਆ, ਜਿਸ ਤਰ੍ਹਾਂ ਇਹਨਾਂ ਨੇ ਜਿਸ ਤਰ੍ਹਾਂ ਕਰਦੇ ਆਏ ਨੇ ਬੀ ਬੀਜੇਪੀ ਤੇ ਆਰਐਸਐਸ ਜੋ।
ਹਾਂ ਹਰਪਰਮਿੰਦਰ, ਕੁਝ ਨਿਰਪੱਖ ਵਿਦਵਾਨਾਂ ਦਾ ਇਹ ਮੰਨਣਾ ਆ ਕਿ ਇਨਸਟੈਡ ਕਿ ਉਹਨਾਂ ਤੇ ਦਬਾਅ ਬਣਾ ਕੇ ਬੰਦੂਕ ਦੇ ਸਾਏ ਥੱਲੇ ਉਹਨਾਂ ਨੂੰ ਡਰਾ ਕੇ ਨਾਲ ਰੱਖਿਆ ਜਾਵੇ, ਜੇ ਉੱਥੇ ਅਸੀਂ ਖੁੱਲ੍ਹ ਦਿਲੀ ਨਾਲ, ਮਤਲਬ ਇਕੱਲੇ ਚੌਲ ਖੰਡ ਸਸਤੀ ਦੇਣ ਦੀ ਗੱਲ ਨਹੀਂ ਕਰਨੀ ਗੱਲ, ਉਹਨਾਂ ਲੋਕਾਂ ਨੂੰ ਆਪਣੇਪਣ ਦਾ ਅਹਿਸਾਸ ਦਵਾਈਏ ਤੇ ਉਹ ਇਹਦੇ ਨਾਲੋਂ ਜ਼ਿਆਦਾ ਕਿ ਉਹ ਪਾਕਿਸਤਾਨ ਦੀ ਗੱਲ ਭਾਰਤ ਨਾਲ ਰਹਿ ਕੇ ਜ਼ਿਆਦਾ ਖੁਸ਼ ਹੋਣਗੇ। ਕੁਝ ਇਦਾਂ ਦਾ ਮਾਹੌਲ ਸਿਰਜਿਆ ਜਾ ਸਕਦਾ, ਤੁਹਾਨੂੰ ਲੱਗਦਾ?
ਸਿਰਜਣਾ ਤੇ ਚਾਹੀਦਾ ਹੈ ਜੀ, ਪਰ ਇਹ ਜਿਹੜੀ ਅੱਜ ਸਟੇਟ ਵਾ ਉਹ ਈਵਨ not even Kashmir ਦੇ ਵਿੱਚ, ਦੂਜੀ ਸਟੇਟਾਂ ਵਿੱਚ ਵੀ ਤੁਸੀਂ ਵੇਖਿਆ ਵਾ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਘੱਟ ਗਿਣਤੀਆਂ ਦੇ ਉੱਤੇ ਅਟੈਕ ਕੀਤੇ ਆ, ਕਿਸ ਤਰੀਕੇ ਨਾਲ ਨਜਾਇਜ਼ ਗੌਰੀ ਲੰਕੇਸ਼ ਵਰਗੇ, ਹੋਰ ਕਲਬੁਰਗੀ ਵਰਗੇ ਇਹਨਾਂ ਨੇ ਅੱਛੇ ਅੱਛੇ ਜਿਹੜੇ ਵਿਦਵਾਨਾਂ ਨੂੰ ਜਿਹੜਾ ਇਹਨਾਂ ਨੇ ਮਾਰ ਦਿੱਤਾ, ਸਿਰਫ ਇਸੇ ਕਰਕੇ ਕਿ ਇਹ ਹੈਗਾ ਵਾ, ਇਹ ਸ਼ਡਿਊਲ ਕਾਸਟ ਆ, ਇਹ ਟ੍ਰਾਈਬਲ ਆ, ਇਹ ਮੁਸਲਿਮ ਆ, ਇਸ ਤਰੀਕੇ ਨਾਲ ਇਹਨਾਂ ਨੇ ਮਾਰਿਆ।
ਤੇ ਕੀ ਤੁਹਾਨੂੰ ਲੱਗਦਾ ਕਿ ਭਾਰਤ ਦੀ ਜਿਹੜੀ ਸਟੇਟ ਹੈ ਉਹ ਸੱਚਮੁੱਚ ਇੰਨੀ ਤਾਕਤਵਰ ਹੋ ਗਈ ਹੈ ਕਿ ਉਹ ਆਪਣੇ ਅੰਦਰ ਵੀ ਲੋਕਾਂ ਨੂੰ ਦਬਾ ਸਕਦੀ ਹੈ ਤੇ ਬਾਹਰਲੇ ਦੁਨੀਆ 'ਚ ਬੈਠੇ ਲੋਕਾਂ ਨੂੰ ਵੀ ਅੱਖਾਂ ਕੱਢ ਸਕਦੀ ਹੈ?
ਉਹ ਤਾਂ ਕੱਢਣ ਡਈ ਹੈ, ਪਰ ਇਹ ਹੈ ਕਿ ਇਹ ਇਹਨਾਂ ਦਾ ਹਾਲ ਉਹ ਆ ਕਿ ਜਿਹੜਾ ਜਿਹੜਾ ਇਹਨਾਂ ਨੂੰ ਅੱਖ ਚੁੱਕ ਕੇ ਵਿਖਾਉਂਦਾ ਵਾ, ਉਹਦੇ ਵੱਲ ਹੱਥ ਜੋੜ ਦਿੰਦੇ।
ਹਾਂ,
ਹੁਣ ਚਾਈਨਾ ਦੇ ਚਾਈਨਾ ਵਾਲੀ ਸਿਚੁਏਸ਼ਨ ਹੀ ਹੈ। ਕਿੰਨੇ ਸਾਲ ਹੋ ਗਏ ਸੀ ਚਾਈਨਾ ਨੇ ਉਹ ਜਿਹੜਾ ਉੱਥੇ ਉਹ ਬਲਵਾਨ ਬਲ ਗੁਲ ਗੁਲਬਾਮ ਜਿਹੜੀ ਉਹ ਘਾਟੀ ਦੇ ਉੱਤੇ ਹੋਇਆ ਸੀ, ਉੱਥੇ ਉਹਨਾਂ ਨੇ ਕਬਜ਼ੇ ਵੀ ਕੀਤੇ ਸੀ ਤੇ ਕਿੰਨੇ ਚਿਰ ਚੁੱਪ ਬੈਠੇ ਰਹੇ।
ਗਲਵਾਨ ਘਾਟੀ, ਪਰ ਹੁਣ ਤੇ ਉਹ ਸੋਲਵ ਹੋ ਗਏ ਨੇ।
ਹੁਣ ਹੁਣ ਇੰਟਰਨੇ ਇੰਟਰਨੈਸ਼ਨਲ ਲੈਵਲ ਦੀ ਗੱਲ ਆਈ ਨਾ, ਇੱਕ ਕੈਂਪ ਬਣ ਰਿਹਾ ਜਿਹਨੂੰ ਸੋ ਕਾਲਡ ਅਜੇ ਹੋਣੀ ਤੇ ਨਹੀਂ ਗੱਲ, ਜਿਹਨੂੰ ਕਹਿੰਦੇ ਕਿ ਥਰਡ ਵਰਲਡ ਵਾਰ ਵਾਂਗਰ ਜਿਸ ਸੈਕੰਡ ਵਰਲਡ ਵਾਰ ਚ ਕੈਂਪ ਬਣਿਆ ਸੀ, ਸਿਮਿਲਰ ਇੱਕ ਕੈਂਪ ਬਣ ਰਿਹਾ ਵਾ, ਜਿਸ ਕੈਂਪ ਦੇ ਵਿੱਚ ਚਾਈਨਾ, ਰਸ਼ੀਆ ਤੇ ਇੰਡੀਆ ਦੀ ਤੇ ਹੈਗੀ ਮਜਬੂਰੀ। ਇੰਡੀਆ ਤੇ ਵੈਸੇ ਜਿਹੜੀ ਬੀਜੇਪੀ ਦੀ ਗਵਰਨਮੈਂਟ ਆ ਉਹ ਤੇ ਅਮਰੀਕਾ ਤੋਂ ਕਿਤੇ ਪਿੱਛੇ ਕਿਸ।
ਇਸ ਇਸ਼ੂ ਤੇ ਆਪਾਂ ਕਿਸੇ ਦਿਨ ਫਿਰ ਤੁਹਾਡੇ ਨਾਲ ਆਪਾਂ ਗੱਲ ਕਰਾਂਗੇ। ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਹਰਪਰਮਿੰਦਰ ਦੱਸ ਰਹੇ ਆ, ਕਸ਼ਮੀਰ ਦੇ ਹਾਲਾਤ ਉਸ ਤਰ੍ਹਾਂ ਨਹੀਂ ਜਿੱਦਾਂ ਸਾਨੂੰ ਦਿਖਾਏ ਜਾ ਰਹੇ ਆ, ਤੇ ਹਾਲਾਤ ਝਾਰਖੰਡ ਦੇ ਵੀ ਉੱਦਾਂ ਦੇ ਨਹੀਂ ਜਿੱਦਾਂ ਦੇ ਸਾਨੂੰ ਦੱਸੇ ਜਾ ਰਹੇ ਆ। ਜੇ ਦੋ ਦਿਨ ਪਹਿਲਾਂ ਹੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਬਿਆਨ ਆਇਆ ਸੀ ਕਿ ਅਸੀਂ ਲਗਭਗ ਜਿਹੜੀ ਮਾਓਇਸਟਾਂ ਦੀ ਜਾਂ ਮਾਓਵਾਦੀਆਂ ਦੀ ਮੂਵਮੈਂਟ ਹੈ ਉਹਨੂੰ ਕੁਚਲ ਚੁੱਕੇ ਹਾਂ ਔਰ ਭਵਿੱਖ ਵਿੱਚ ਕੁਝ ਦਿਨਾਂ ਬਾਅਦ ਹੀ ਅਸੀਂ ਉਹਦਾ ਸਫਾਇਆ ਤਮਾਮ ਕਰ ਦੇਵਾਂਗੇ। ਤੇ ਜਿਸ ਤਰੀਕੇ ਦੇ ਹੱਥਕੰਡੇ ਉੱਥੇ ਜਾਂ ਕਸ਼ਮੀਰ 'ਚ ਜਾਂ ਜਿੱਥੇ ਵੀ ਕਿਤੇ ਕੋਈ ਡੈਮੋਕ੍ਰੈਟਿਕ ਢੰਗ ਨਾਲ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦਾ, ਸਰਕਾਰਾਂ ਉਹਨਾਂ ਨੂੰ ਕੁਚਲਦੀਆਂ ਨੇ, ਖਾਸ ਕਰਕੇ ਭਾਰਤ ਦੀ ਸਰਕਾਰ, ਉਹ ਸਭ ਦੇ ਸਾਹਮਣੇ ਆ। ਤੇ ਸਾਨੂੰ ਫਿਰ ਵੀ ਉਮੀਦ ਹੈ ਕਿ ਜੇ ਭਾਰਤ ਕਹਿੰਦਾ ਕਿ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਤੇ ਡੈਮੋਕ੍ਰੇਸੀ ਦੇ ਕੋਈ ਨਿਯਮ ਹੁੰਦੇ ਆ, ਤੇ ਉਹਨਾਂ ਨਿਯਮਾਂ ਦੇ ਤਹਿਤ ਆਪਣੇ ਸਾਰੇ ਹੀ ਲੋਕਾਂ ਨੂੰ, ਇੱਕ ਵਿਸ਼ਾਲ ਭਾਰਤ ਵਿੱਚ ਵੱਖ-ਵੱਖ ਕੌਮਾਂ ਨੂੰ, ਦਲਿਤ ਲੋਕਾਂ ਨੂੰ, ਵੱਖਰੇ ਵਿਚਾਰੇ ਵਾਲਾ ਵਿਚਾਰਾਂ ਵਾਲੇ ਲੋਕਾਂ ਨੂੰ ਵੀ ਸਤਿਕਾਰ ਦੇਣ ਦੀ ਲੋੜ ਹੈ, ਤਾਂ ਕਿ ਜਿਹੜਾ ਭਾਰਤ ਹੈ, ਜਿਹੜਾ ਇਹਦਾ ਮੂਲ ਹੈਗਾ ਸੀ ਮੰਤਵ ਸੈਕੂਲਰਿਜ਼ਮ, ਉਹਦੇ ਤੇ ਵਾਪਸ ਆ ਸਕੇ ਤੇ ਭਾਰਤ ਦੁਨੀਆ ਦੀ ਨਜ਼ਰਾਂ 'ਚ ਇੱਕ ਚੰਗਾ ਡੈਮੋਕ੍ਰੈਟਿਕ ਮੁਲਕ ਜਿਹੜਾ ਉਹ ਸਾਬਤ ਹੋ ਸਕੇ। ਤੁਹਾਡਾ ਸਭ ਦਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੇ ਹਰਪਰਮਿੰਦਰ ਤੁਹਾਡਾ ਵੀ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਕਾਫੀ ਉੱਥੋਂ ਦੀ ਗਰਾਊਂਡ ਰਿਐਲਿਟੀ ਬਾਰੇ ਗੱਲਾਂ ਬਾਤਾਂ ਦੱਸੀਆਂ। ਬਹੁਤ ਬਹੁਤ ਧੰਨਵਾਦ ਜੀ।
Thank you.